ਪਿਆਰੇ ਦੋਸਤੋ, ਰੂਹ ਦੇ ਬੋਲ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਜਿਸ ਤਰ੍ਹਾਂ ਕਿ ਤੁਸੀਂ ਇਸ ਪ੍ਰੋਗਰਾਮ ਨੂੰ ਇੰਨਾ ਪਿਆਰ ਦੇ ਰਹੇ ਹੋ, ਕਿਉਂਕਿ ਮੀਡੀਆ ਲਾਈਨ ਤੋਂ ਮੈਂ ਕਾਫੀ ਦੂਰ ਹੋ ਗਿਆ ਸੀਗਾ, ਲੇਕਿਨ ਫਿਰ ਜਦੋਂ ਮੀਡੀਆ ਲਾਈਨ 'ਚ ਆਇਆ ਤੇ ਤੁਸੀਂ ਇੰਨਾ ਅਪਾਰ ਪਿਆਰ ਦਿੱਤਾ, ਹੁਣ ਦਿਲ ਕਰਦਾ ਕਿ 24 ਘੰਟੇ ਹੀ ਗੱਲਾਂ ਬਾਤਾਂ ਕਰਦੇ ਰਹੀਏ ਔਰ ਮਾਇਨਾਜ਼ ਹਸਤੀਆਂ ਨਾਲ ਤੁਹਾਡੀ ਗੱਲ ਕਰਾਈਏ, ਜਿਸ ਤੋਂ ਤੁਹਾਨੂੰ ਮੋਟੀਵੇਸ਼ਨ ਮਿਲੇ ਜ਼ਿੰਦਗੀ ਜਿਉਣ ਦੀ, ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦੀ ਤੇ ਕੁਝ ਕਰ ਜਾਣ ਦੀ। ਤੇ ਇਸ ਤਰ੍ਹਾਂ ਦੇ ਇੱਕ ਮੇਰੇ ਬਹੁਤ ਅਜ਼ੀਜ਼ ਦੋਸਤ ਨੇ, ਜਿਨ੍ਹਾਂ ਨੇ ਜਿਵੇਂ ਆਪਾਂ ਕਹਿੰਦੇ ਹੁੰਦੇ ਸਕ੍ਰੈਚ ਤੋਂ ਲੈ ਕੇ ਅੱਜ ਇੱਕ ਗੋਲਡਨ ਟਾਈਮ ਆਪਣਾ ਉਹਨਾਂ ਦੀ ਜ਼ਿੰਦਗੀ ਦਾ ਚੱਲ ਰਿਹਾ ਹੈ, ਉੱਥੇ ਤੱਕ ਉਹ ਪਹੁੰਚੇ ਨੇ। ਉਹਨਾਂ ਦੀ ਜ਼ਿੰਦਗੀ ਬਾਰੇ ਜਾਣਦੇ ਹਾਂ, ਉਹਨਾਂ ਦੀ ਜ਼ਿੰਦਗੀ ਤੋਂ ਕੁਝ ਸਿੱਖਦੇ ਹਾਂ, ਆਪ ਵੀ ਸਿੱਖਦੇ ਹਾਂ, ਤੁਹਾਨੂੰ ਵੀ ਸਿਖਾਉਂਦੇ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਆਸ ਕਰਦੇ ਹਾਂ ਕਿ ਜਿਹੜਾ ਵੀ ਇਹ interview ਦੇਖੂਗਾ, ਉਹਨਾਂ ਦੀ ਲਾਈਫ ਤੋਂ ਸਿੱਖ ਕੇ ਅੱਗੇ ਵਧੂਗਾ। ਮੈਂ ਸਵਾਗਤ ਕਰਦਾ ਪ੍ਰਦੀਪ ਜੀ ਦਾ। ਪ੍ਰਦੀਪ ਜੀ, ਕੀ ਹਾਲ ਹੈ?
ਬਹੁਤ ਵਧੀਆ, ਸਤਿ ਸ਼੍ਰੀ ਅਕਾਲ ਜੀ, thank you.
Pradeep ਜੀ, ਜਿਸ ਤਰ੍ਹਾਂ ਕਿ ਤੁਸੀਂ ਪ੍ਰਦੀਪ ਸਿੰਘ ਨਨਾਨਸੂ ਲਗਾਉਂਦੇ ਹੋ ਹਨਾ, ਤੇ ਨਨਾਨਸੂ ਤੁਹਾਡਾ ਪਿੰਡ ਹੈ?
ਜੀ। ਨਨਾਣਸੂ ਮੇਰਾ ਪਿੰਡ ਹੈ ਜੀ।
ਇਹ ਕਿੱਥੇ ਹੈ ਪਿੰਡ, ਕਿੱਡੀ ਕਿਹੜੇ ਏਰੀਏ 'ਚ?
ਇਹ ਡਕਾਲਾ ਤੇ ਕਰਹਾਲੀ ਸਾਹਿਬ ਦੇ ਕੋਲ ਆ ਜੀ, ਪਟਿਆਲੇ ਤੋਂ 15 ਕਿਲੋਮੀਟਰ ਦੂਰ।
ਅੱਛਾ ਜੀ।
ਹਾਂਜੀ
ਤੇ ਜਿਹੜੇ ਆਪਾਂ ਜਗ੍ਹਾ ਤੇ ਬੈਠੇ ਹਾਂ ਅੱਜ, ਇਹਦਾ ਨਾਮ ਹੈ ਪਟਿਆਲਾ ਗ੍ਰੀਨ ਹੈ ਨਾ ਪ੍ਰੋਜੈਕਟ ਦਾ?
ਹਾਂਜੀ, ਇਹ ਪਟਿਆਲਾ ਗ੍ਰੀਨ ਅਸੀਂ ਇੱਕ ਕਲੋਨੀ ਡਿਵੈਲਪ ਕਰ ਰਹੇ ਹਾਂ ਪਟਿਆਲੇ 'ਚ।
ਹਾਂ,
ਇਹ 42 ਏਕੜ 'ਚ ਕਲੋਨੀ 'ਚ।
ਅੱਛਾ, ਸ਼ੁਰੂਆਤ ਆਪਾਂ ਉੱਥੋਂ ਹੀ ਕਰੀਏ, ਕਿਉਂਕਿ ਮੈਂ ਆਉਂਦੇ ਸਾਰ ਬੜਾ ਇੰਪ੍ਰੈਸ ਹੋਇਆ। ਮੈਂ ਤੁਹਾਡੇ ਦੂਜੇ ਆਫਿਸ ਬੈਠਾ ਸੀਗਾ ਤੇ ਜਦੋਂ ਤੁਸੀਂ ਕਿਹਾ ਕਿ ਇਹ ਵੀ ਅਸੀਂ ਇੱਧਰ ਆਓ ਤੇ ਜੰਗਲ 'ਚ ਮੰਗਲ ਕਰਿਆ ਹੋਇਆ ਹੈ ਨਾ, ਉਹੀ ਗੱਲ ਸੱਚ ਹੋ ਗਈ।
ਜੀ ਜੀ ਜੀ
ਇੱਕ ਬੋਹੜ ਦਾ ਬਹੁਤ ਸੋਹਣਾ ਵੱਡਾ ਦਰਖਤ ਲੱਗਿਆ, ਸ਼ਾਮ ਨੂੰ ਬੜਾ ਸਵਾਦ ਆਉਂਦਾ ਹੋਣਾ ਹੈ ਨਾ ਇੱਥੇ ਬਹਿ ਕੇ, ਹੈ ਨਾ।
ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਇਹ ਸਫ਼ਰ ਸ਼ੁਰੂ ਕਿਵੇਂ ਹੋਇਆ ਪ੍ਰਦੀਪ ਜੀ? ਤੇ ਮਤਲਬ ਪ੍ਰਾਪਰਟੀ ਲਾਈਨ ਦੇ ਵਿੱਚ ਇੱਕ ਇੰਨਾ ਵੱਡਾ ਬਿਲਡਰ ਨਾਮ HR group of companies ਬਣ ਗਿਆ।
ਅਸੀਂ ਜੀ 2005 ਤੋਂ ਸਟਾਰਟ ਕੀਤਾ ਸੀਗਾ।
ਜੀ
ਮੈਂ ਇੱਕ ਮੇਰਾ ਦੋਸਤ ਸੀਗਾ ਜਗਤਾਰ ਸਿੰਘ ਬਿੱਟੂ, ਉਹ ਅੱਜ ਇਸ ਦੁਨੀਆ 'ਚ ਨਹੀਂ ਹੈਗੇ, ਡੈਥ ਹੋ ਗਈ ਉਹਨਾਂ ਦੀ।
ਜੀ ਜੀ।
ਅਸੀਂ ਦੋਨਾਂ ਨੇ ਸਫ਼ਰ ਸਟਾਰਟ ਕੀਤਾ ਸੀਗਾ 2000 'ਚ।
ਜੀ ਜੀ।
2000 'ਚ ਅਸੀਂ ਕਰਦੇ ਕਰਦੇ ਸਟਾਰਟਿੰਗ ਅਸੀਂ ਕਲੋਨੀ ਸੀ ਪਹਿਲਾਂ ਡਕਾਲਾ ਰੋਡ 'ਤੇ ਰਵਾਸ, ਉੱਥੇ ਕੱਟੀ 13 ਏਕੜ 'ਚ ਸਟਾਰਟਿੰਗ 'ਚ।
ਜੀ।
ਉਸ ਤੋਂ ਬਾਅਦ ਪਟਿਆਲੇ 'ਚ ਅਲੱਗ-ਅਲੱਗ ਥਾਵਾਂ 'ਤੇ ਅਸੀਂ ਕਲੋਨੀਆਂ ਕੱਟੀਆਂ ਅਤੇ ਕੁਛ ਅਸੀਂ ਦੋ ਜਗ੍ਹਾ ਥਾਵਾਂ ਸਰਕਾਰ ਤੋਂ ਲਈਆਂ ਪ੍ਰਾਪਰਟੀਆਂ ਕਾਫੀ ਮਹਿੰਗੀਆਂ।
ਜੀ। ਜੀ।
ਤਾਂ ਫਿਰ ਕੁਛ ਡਿਸਪਿਊਟ ਹੋ ਗਏ, ਜਿਹੜੇ ਸਰਕਾਰੀ ਪ੍ਰਾਪਰਟੀਆਂ ਖਰੀਦੀਆਂ ਸੀਗੀਆਂ, ਕੁਛ ਇਸ਼ੂ ਪਈਆਂ ਰਹੀਆਂ, ਕੁਛ ਇਸ਼ੂਜ਼ ਆ ਗਏ ਉਹ 'ਚ।
ਅੱਛਾ, ਉਹ ਪਈਆਂ ਰਹੀਆਂ ਪ੍ਰਾਪਰਟੀ। ਜੀ
ਚਲੋ ਉਹਦੇ ਕਰਕੇ ਕਾਫੀ ਕ੍ਰਾਈਸਿਸ ਆ ਗਏ, ਮੰਦਾ ਵੀ ਆਇਆ ਬਹੁਤ ਜ਼ਿਆਦਾ।
ਜੀ
ਅਤੇ ਉਹਦੇ ਦੌਰਾਨ ਜਿਹੜਾ ਮੇਰਾ ਦੋਸਤ ਸੀਗਾ ਵਿਚਾਰਾ ਰੱਬ ਵਰਗਾ ਮੇਰਾ ਯਾਰ, ਉਹਦੀ ਡੈਥ ਹੋ ਗਈ। ਉਸ ਤੋਂ ਬਾਅਦ ਫਿਰ ਕਾਫੀ ਉਹ ਰਿਹਾ।
ਜੀ
ਉਸ ਤੋਂ ਬਾਅਦ ਹੁਣ ਅਸੀਂ ਦੁਬਾਰੇ ਫੇਰ ਸਟਾਰਟ ਕੀਤਾ, ਮੈਂ ਇਕੱਲੇ ਨੇ ਹੌਸਲਾ ਹੌਸਲਾ ਕਰਕੇ, ਵਧੀਆ ਪਰਮਾਤਮਾ ਦੀ ਕਿਰਪਾ ਨਾਲ ਵਧੀਆ।
ਜੀ। ਜੇ ਆਪਾਂ ਇਹ ਟੋਟਲੀ interview ਤੁਹਾਡੇ ਦੋਸਤ ਨੂੰ ਹੀ ਸਮਰਪਿਤ ਕਰ ਰਹੇ ਹਾਂ, ਜਗਤਾਰ ਸਿੰਘ ਬਿੱਟੂ ਸੀ ਉਹਨਾਂ ਦਾ?
ਜੀ, ਜਗਤਾਰ ਸਿੰਘ ਬਿੱਟੂ।
ਜਗਤਾਰ ਸਿੰਘ ਬਿੱਟੂ ਜੀ ਨੂੰ ਮੈਂ ਵੀ ਉਹਨਾਂ ਨੂੰ ਮਿਲਿਆ ਸੀਗਾ, ਬਹੁਤ ਹੀ ਪਿਆਰੀ ਰੂਹ ਸੀ।
ਬਿਲਕੁਲ ਜੀ,
ਕੀ ਉਹਨਾਂ ਦਾ ਇਸ ਦੁਨੀਆ ਤੋਂ ਜਾਣ ਦਾ ਕਾਰਨ ਇਹੀ ਬਣਦਾ ਕਿ ਜਿਹੜਾ ਮਿਸ ਹੈਪਨਿੰਗਸ ਹੋ ਗਈਆਂ ਪ੍ਰਾਪਰਟੀ ਲਾਈਨ 'ਚ ਫਾਈਨੈਂਸ ਕਰਕੇ, ਹੈ ਨਾ?
ਬਿਲਕੁਲ ਜੀ। ਅਸੀਂ ਐਂ ਇੱਕ ਸਰਕਾਰ ਤੋਂ ਜਗ੍ਹਾ ਲਈ 2011 'ਚ, 12 ਕਰੋੜ ਰੁਪਏ ਦੀ, 7 ਕਰੋੜ ਰੁਪਏ ਅਸੀਂ ਡਿਵੈਲਪਮੈਂਟ 'ਤੇ ਲਾਇਆ ਉਹਦੇ, ਹੈ ਨਾ।
ਹੂੰ
ਜਦੋਂ ਲਾ ਕੇ ਅਸੀਂ ਨਕਸ਼ਾ ਪਾਸ ਕਰਾਉਣ ਵਾਸਤੇ ਹੋਰ ਪਹੁੰਚੇ ਤਾਂ ਉੱਥੇ ਕੋਈ ਸਰਕਾਰੀ ਇਸ਼ੂ ਆ ਗਿਆ ਵੀ ਕਿਸੇ ਨੇ ਕੇਸ ਕਰਤੇ, ਉਰੇ ਸਾਡੀਆਂ ਕਬਰਾਂ ਹੁੰਦੀਆਂ ਸੀਗੀਆਂ, ਮੜੀਆਂ ਹੁੰਦੀਆਂ ਸੀਗੀਆਂ, ਹੈ ਨਾ।
ਹਾਂ ਹਾਂ
ਚਲੋ ਉਹ ਸਾਡਾ ਪ੍ਰੋਜੈਕਟ ਰੁਕ ਗਿਆ। ਹੁਣ ਅਸੀਂ ਇੱਕ ਆਮ ਨੋਰਮਲ ਪਰਿਵਾਰ 'ਚੋਂ ਉੱਠ ਕੇ ਅਸੀਂ ਇੱਕ ਪ੍ਰੋਜੈਕਟ ਕਰਿਆ ਸੀਗਾ ਜਿਹਦਾ 18-20 ਕਰੋੜ ਰੁਪਇਆ ਨਿਕਲ ਜੇ, ਹੈ ਨਾ।
ਹਾਂ
ਉਸ ਤੋਂ ਇਲਾਵਾ ਇੱਕ ਸਾਡੇ ਕੋਲ ਡੀਲਰਸ਼ਿਪ ਸੀਗੀ AMW trucks ਦੀ, ਉਹਦਾ ਸਾਡਾ ਦਫ਼ਤਰ ਏਜੰਸੀ ਪਟਿਆਲੇ, ਬਠਿੰਡਾ।
ਜੀ
ਇੱਕ ਸਾਡੇ ਕੋਲ ਡੀਲਰਸ਼ਿਪ ਸੀਗੀ ਹਿੰਦੁਸਤਾਨ ਮੋਟਰ ਦੀ।
ਜੀ
ਇਤਫਾਕ ਨਾਲ ਇੱਧਰ ਉਹਦਾ ਡਿਸਪਿਊਟ ਪੈ ਗਿਆ, ਉੱਧਰ ਜਿਹੜਾ ਡੀਲਰਸ਼ਿਪ AMW ਜਿਹੜੀ ਮੈਨੂਫੈਕਚਰ ਕੰਪਨੀ ਸੀਗੀ ਏਸ਼ੀਆ ਮੋਟਰ ਵਰਕਸ, ਉਹ ਵੀ ਪਿੱਛੇ ਤੋਂ ਬੰਦ ਹੋ ਗਈ, ਉਹ ਪਿੱਛੋਂ ਬੰਦ ਹੋ ਗਈ।
ਹਾਂ, ਅੱਛਾ, ਬੰਦ ਹੀ ਹੋ ਗਈ।
ਉਹ 'ਚ ਵੀ ਕਰੋੜਾਂ ਰੁਪਏ ਦਾ ਸਪੇਅਰ ਪਾਰਟ, ਹੈ ਨਾ, ਸਾਡੇ ਡੀਲਰਸ਼ਿਪਾਂ 'ਤੇ ਪਿਆ ਸੀਗਾ। ਅਤੇ ਉਸ ਤੋਂ ਇਲਾਵਾ ਜਿਹੜੇ ਸਾਡੇ ਇੰਪਲਾਈ ਸੀਗੇ, ਇਕੱਲੀ ਇਕੱਲੀ ਡੀਲਰਸ਼ਿਪ ਦਾ 10-10, 15-15 ਲੱਖ ਰੁਪਇਆ ਮਹੀਨੇ ਦਾ ਖਰਚਾ ਹੁੰਦਾ ਸਮਝੋ, ਉਹ ਵੀ ਸਾਲ ਡੇਢ ਸਾਲ ਜੇਬ 'ਚੋਂ ਦੇਣਾ ਪਿਆ ਸਾਨੂੰ।
ਹਾਂ ਹੂੰ ਹੂੰ
ਐਂ ਸੀ ਵੀ ਅੱਜ ਸਟਾਰਟ ਹੋ ਜੇ, ਕੱਲ੍ਹ ਸਟਾਰਟ ਹੋ ਜੇ। ਉਸ ਤੋਂ ਇਲਾਵਾ ਜਿਹੜਾ ਕਰੋੜਾਂ ਰੁਪਏ ਦਾ ਸਪੇਅਰ ਪਾਰਟ ਸੀਗਾ, ਉਹ ਕਰੋੜਾਂ ਰੁਪਏ ਦਾ ਸਪੇਅਰ ਪਾਰਟ ਮਤਲਬ ਐਂ ਲਾ ਲਓ ਵੀ ਲੱਖ ਲੱਖ 2 ਲੱਖ 'ਚ ਸਕ੍ਰੈਪ ਵੇਚੀ, ਮਿੱਟੀ ਦੇ ਭਾਅ ਵੇਚਿਆ, ਹੈ ਨਾ।
ਮਿੱਟੀ ਦੇ ਭਾਅ ਵੇਚਣਾ ਪਿਆ, ਉਹੀ ਮਿੱਟੀ ਦੇ ਭਾਅ ਵੇਚਣਾ ਪਿਆ। ਹਾਂ,
ਮਤਲਬ ਬਹੁਤ ਜ਼ਿਆਦਾ ਮੰਦਾ ਆਇਆ, ਬਹੁਤ ਜ਼ਿਆਦਾ ਪ੍ਰੋਬਲਮਾਂ 'ਚੋਂ ਲੰਘ ਕੇ ਫਿਰ ਅਸੀਂ ਮਤਲਬ ਸੰਘਰਸ਼ ਕੀਤਾ।
ਪਰ ਤੁਹਾਡੇ ਉਸ ਯਾਰ ਦੇ ਜਾਣ ਦਾ ਜਿਹੜਾ ਗਮ ਤੁਹਾਡੇ ਚਿਹਰੇ ਤੇ ਵੀ ਦਿਖ ਰਿਹਾ ਹੈ, ਜਦੋਂ ਆਪਾਂ ਗੱਲਬਾਤ ਸ਼ੁਰੂ ਕੀਤੀ, ਉਹਨਾਂ ਨੇ ਖੁਦ ਸੁਸਾਈਡ ਕਰ ਲਿਆ ਨਾ, ਗੋਲੀ ਮਾਰ ਲਈ, ਹਨਾ।
ਹਾਂ, ਉਹਨਾਂ ਨੇ ਗੋਲੀ ਮਾਰ ਲਈ ਸੀ ਆਪਣਾ। ਹਾਂਜੀ।
ਤੇ ਉਸ ਤੋਂ ਪਹਿਲਾਂ ਜਦੋਂ ਇਹ ਭਾਣਾ ਵਾਪਰਿਆ ਤਾਂ ਤੁਸੀਂ ਆਪਸ 'ਚ ਗੱਲਬਾਤ ਕਰਦੇ ਸੀਗੇ ਵੀ ਉਹ ਤੁਹਾਨੂੰ ਫੀਲ ਹੁੰਦਾ ਸੀ? ਕਿਉਂਕਿ ਤੁਸੀਂ ਜਿਵੇਂ ਸਾਇਆ ਨਹੀਂ ਨਾਲ ਹੁੰਦਾ ਉਵੇਂ ਰਹਿੰਦੇ ਸੀ ਦੋਨੇ ਜਾਣੇ।
ਦੇਖੋ, ਮੇਰਾ ਖਿਆਲ ਵਿੱਚ ਸਭ ਨਾਲੋਂ ਵੱਧ ਸਮਾਂ ਉਹ ਜਗਤਾਰ ਜੀ ਰਿਹਾ ਹੋਣਾ, ਮੇਰੇ ਨਾਲ ਰਿਹਾ ਹੋਣਾ, ਕਿਉਂ ਜ਼ਿੰਦਗੀ ਦਾ ਅਸੀਂ ਮਤਲਬ ਬਹੁਤ ਕੰਮ ਕਰਿਆ ਸੀ।
ਹਾਂ ਹਾਂ, ਜ਼ਿੰਦਗੀ ਦਾ।
ਸਟਾਰਟ 'ਚ ਮਸ਼ਰੂਮ ਤੋਂ ਸ਼ੁਰੂ ਕੀਤਾ ਸੀਗਾ, ਜਦੋਂ ਅਸੀਂ ਪੜ੍ਹਦੇ ਪੜ੍ਹਦੇ ਮੋਦੀ ਕਾਲਜ ਪੜ੍ਹਦੇ ਹੁੰਦੇ ਸੀਗੇ।
ਹਾਂ ਹਾਂ
ਸਾਡੇ ਦੋਨਾਂ 'ਚ ਜਜ਼ਬਾ ਸੀਗਾ ਵੀ ਕੋਈ ਅਸੀਂ ਆਪਦਾ ਕੰਮ ਕਰੀਏ।
ਹੂੰ
ਤਾਂ ਉਹ ਬੜਾ ਮਿਹਨਤੀ ਸੀਗਾ ਜਗਤਾਰ, ਹੈ ਨਾ।
ਹੂੰ
ਅਤੇ ਜਗਤਾਰ ਨੇ ਮਸ਼ਰੂਮ, ਉਹਦੇ ਪਹਿਲਾਂ ਪੋਲਟਰੀ ਫਾਰਮ ਸੀਗਾ, ਜਗਤਾਰ ਨੇ ਪੋਲਟਰੀ ਫਾਰਮ 'ਚ ਆਪਣੇ ਮਸ਼ਰੂਮ ਦਾ ਕੰਮ ਸ਼ੁਰੂ ਕਰ ਲਿਆ।
ਹੂੰ
ਤਾਂ ਮੈਨੂੰ ਵੀ ਉਹਨੇ ਗਾਈਡ ਕਰਿਆ ਵੀ ਤੂੰ ਵੀ ਮਸ਼ਰੂਮ ਦਾ ਕਰ।
ਹੂੰ
ਅਸੀਂ ਜੀ ਰਾਤ ਨੂੰ 12 ਵਜੇ, 1 ਵਜੇ ਉੱਠਿਆ ਕਰੀਏ, ਮਸ਼ਰੂਮ ਤੋੜਿਆ ਕਰੀਏ, ਫਿਰ ਉਹਦੀ ਪੈਕਿੰਗ ਕਰਿਆ ਕਰੀਏ, ਫਿਰ ਉਹ ਮੰਡੀ 'ਚ ਲੈ ਕੇ ਆਇਆ ਕਰੀਏ, ਫਿਰ ਉਹ ਮੰਡੀ 'ਚ ਲੈ ਕੇ ਆਇਆ ਕਰੀਏ।
ਹਾਂ ਹਾਂ, ਅੱਛਾ, ਆਪ ਹੀ ਪੈਕ ਕਰਕੇ
ਮੰਡੀ 'ਚ ਲੈ ਕੇ ਆ ਕੇ ਅਸੀਂ ਉਸ ਤਰ੍ਹਾਂ 8-9 ਵਜੇ ਨੂੰ ਤਿਆਰ ਤੁਰ ਹੋ ਕੇ ਆਪਦਾ ਕਾਲਜ ਚਲੇ ਜਾਇਆ ਕਰੀਏ।
ਕਾਲਜ ਚਲੇ। ਦੋਸਤੋ, ਇਹ ਜਿਹੜੀ story ਹੈ ਤੁਹਾਡੇ ਲਈ ਬਹੁਤ ਹੀ ਜ਼ਿੰਦਗੀ 'ਚ ਅੱਗੇ ਵਧਣ ਲਈ ਕੰਮ ਆਊਗੀ। ਇਸ ਕਰਕੇ ਕੰਮ ਆਊਗੀ ਕਿ ਆਪਾਂ ਕਹਿ ਦਿੰਦੇ ਹਾਂ ਇੱਕ ਬੰਦਾ ਵੱਡੀਆਂ ਗੱਡੀਆਂ 'ਚ ਘੁੰਮ ਰਿਹਾ ਹੈ, ਸੋਹਣੇ ਕੱਪੜੇ ਪਾਉਂਦਾ ਹੈ, ਸੋਹਣੀਆਂ ਘੜੀਆਂ, ਇਹਨਾਂ ਦਾ ਘੜੀਆਂ ਦਾ ਬਹੁਤ ਸ਼ੌਕ ਹੈ ਮੇਰੇ ਵਾਂਗੂ ਇਹਨਾਂ ਨੂੰ ਦੇਖੋ, ਹਨਾ, ਇੱਧਰ ਸੋਨਾ ਸੋਨਾ ਵੀ ਲੱਦੇ ਹੋਇਆ ਹੁਣ ਤਾਂ ਪੂਰਾ, ਪਰ ਉਹਦੇ ਪਿੱਛੇ ਦਾ ਜਿਹੜੀ ਮਿਹਨਤ ਹੈ, ਜਿਹੜਾ ਜਜ਼ਬਾ ਹੈ, ਉਹ ਕਿਸੇ ਨੂੰ ਨਹੀਂ ਪਤਾ ਹੁੰਦਾ। ਜਦੋਂ ਬੰਦਾ ਕਹਿ ਰਿਹਾ ਕਿ ਮੈਂ 1-2 ਵਜੇ ਸੌਂ ਕੇ ਫਿਰ ਕਾਲਜ ਚਲਾ ਜਾਂਦਾ ਸੀ ਤਿਆਰ ਹੋ ਕੇ।
ਦੇਖੋ, ਜਗਤਾਰ ਬਿੱਟੂ, ਉਹ ਵੀ ਚੰਗੇ ਪਰਿਵਾਰ ਚੋਂ ਸੀਗਾ, ਮੈਂ ਵੀ ਚੰਗੇ ਪਰਿਵਾਰ ਚੋਂ ਸੀਗਾ, ਪਰ ਸਾਡਾ ਜਜ਼ਬਾ ਸੀਗਾ ਅਸੀਂ ਆਪਦੇ ਪੈਸੇ ਨਾਲ ਕੁਛ ਕਰਨਾ।
ਹਾਂ ਹਾਂ, ਨਹੀਂ ਤਾਂ ਫਿਰ ਉੱਥੇ ਮਤਲਬ ਰੋਟੀ ਜੋਗੇ ਤਾਂ ਹੈ ਹੀ ਸੀ, ਸਾਰੀ ਉਮਰ ਬੈਠੇ ਰਹਿੰਦੇ।
ਰੋਟੀ ਜੋਗੇ ਅਸੀਂ, ਪਰਿਵਾਰ ਸਾਡਾ ਹੈਗਾ ਸੀਗਾ ਵਧੀਆ, ਹੁਣ ਵੀ ਹੈਗੇ ਆ, ਪਰ ਜਿਹੜਾ ਸਾਡਾ ਆਪਦਾ ਜਜ਼ਬਾ ਸੀਗਾ ਵੀ ਅਸੀਂ ਆਪਦੇ ਪੈਸੇ ਨਾਲ ਕੁਛ ਨਾ ਕੁਛ ਕਰਨਾ, ਤਾਂ ਉਹ
ਹਾਂ, ਇਹਦੇ ਨਾਲ ਇੱਕ ਗੱਲ ਜੁੜਦੀ ਹੈ, ਪਿੱਛੇ ਤੁਹਾਡੀ ਬੇਟੀ ਦਾ ਵਿਆਹ ਸੀ, ਹੈ ਨਾ?
ਜੀ।
ਮੈਂ ਆਇਆ ਉੱਥੇ, ਮੈਂ ਦੇਖ ਕੇ ਹੈਰਾਨ ਹੋ ਗਿਆ ਜਿਵੇਂ ਕੋਈ ਮਤਲਬ ਡੀਜੀਪੀ ਦੇ ਕੁੜੀ ਦਾ ਵਿਆਹ ਹੋਵੇ, ਪੂਰੀ ਦੁਨੀਆ ਦੇ ਅੱਛੇ ਲੋਕ ਹੈ ਨਾ, ਪੋਲੀਟੀਕਲ ਲੀਡਰ ਸਭ ਕੋਈ।
ਚਲੋ ਬਿਲਕੁਲ।
ਤੁਹਾਡਾ ਇਹ ਗੱਲ ਨਾਲ ਜੁੜਦੀ ਹੈ, ਤੁਹਾਡੇ ਦੋਨਾਂ ਦੇ ਹੀ ਪੋਲੀਟੀਕਲ ਲਿੰਕਸ ਔਰ ਆਫੀਸ਼ੀਅਲ ਲਿੰਕਸ ਬਹੁਤ ਹੀ ਜ਼ਿਆਦਾ ਸੀ, ਮਤਲਬ as a friend, not business person,
ਹਾਂ, ਨਹੀਂ ਬਿਲਕੁਲ। ਨਹੀਂ ਦੇਖੋ, ਅਸੀਂ ਸਾਡਾ ਕਿਸੇ ਪੋਲੀਟੀਕਲ ਜਾਂ ਹੋਰ ਨਾਲ ਜ਼ਿਆਦਾ ਉਹ ਨਹੀਂ ਵੀ, ਦੋਸਤੀ ਟਾਈਪ ਸਾਡਾ ਮਤਲਬ ਹੈਗੇ ਬਹੁਤ।
ਦੋਸਤੀ ਟਾਈਪ। ਉਹੀ ਕਿਹਾ ਮੈਂ, ਦੋਸਤੀ ਟਾਈਪ। ਤੁਹਾਡਾ ਆਫੀਸਰਸ ਨਾਲ ਬੜਾ ਤੁਹਾਡਾ ਲਿੰਕ ਰਿਹਾ ਦੋਨਾਂ ਦਾ ਹੀ।
ਹਾਂ, ਬਿਲਕੁਲ ਜੀ।
ਤੇ ਤੁਸੀਂ ਕਾਫੀ ਲੰਬਾ ਸਮਾਂ ਜਦੋਂ ਕਦੇ ਬਿਜ਼ਨਸ ਤੋਂ ਅੱਕ ਜਾਂਦੇ ਸੀਗੇ, ਮੈਨੂੰ ਪਤਾ ਉਸ ਗੱਲ ਦਾ, ਦੋਨੇ ਗਾਇਬ ਹੋ ਜਾਂਦੇ ਸੀ, ਕਿੱਥੇ ਜਾਂਦੇ ਹੁੰਦੇ ਸੀ
ਨਹੀਂ ਨਹੀਂ, ਸਾਡੇ ਮਤਲਬ ਕਾਰੋਬਾਰ ਸਾਡਾ ਦੁਬਈ ਵੀ ਸੀਗਾ, ਅਸੀਂ ਉੱਥੇ ਵੀ ਕੰਸਟਰਕਸ਼ਨ ਕੰਪਨੀ ਸਟਾਰਟ ਕੀਤੀ ਦੋਨਾਂ ਨੇ।
ਕਾਫੀ ਕਾਫੀ ਦਿਨ? ਹਾਂ, ਦੋਨਾਂ ਨੇ।
ਫਿਰ ਅਸੀਂ USA ਵੀ ਆਪਣੀ ਕੰਪਨੀ ਰਜਿਸਟਰਡ ਕਰਾਈ, ਹੈ ਨਾ।
ਹਾਂ ਹਾਂ,
ਚਲੋ ਮਤਲਬ ਬਹੁਤ ਕੁਛ ਕਰਿਆ ਇਹ 'ਚ।
ਉਹ ਵੀ ਨਨਾਨਸੂ ਦੇ ਹੀ ਸੀਗੇ?
ਨਾ, ਉਹਨਾਂ ਦੇ ਪਿੰਡ ਮਜਾਲ ਸੀਗਾ, ਨਾਲ ਨਾਲ ਹੀ ਪਿੰਡ ਸੀਗਾ ਸਾਡਾ, ਨਾਲ ਨਾਲ ਹੀ ਪਿੰਡ ਸੀਗਾ ਸਾਡਾ।
ਅੱਛਾ, ਨਾਲ ਨਾਲ ਹੀ ਮਜਾਲ। ਦੇਖੋ, ਨਨਾਨਸੂ ਤੇ ਮਜਾਲ ਦੇ ਦੋ ਮੁੰਡੇ, ਜਿਹੜਾ ਇੱਕ ਆਪਾਂ ਕਹੀਏ ਉਹ ਏਰੀਆ ਵੀ ਪਟਿਆਲੇ ਤੋਂ ਵੀ 15 ਕਿਲੋਮੀਟਰ, ਬੰਦਾ ਕਹਿੰਦਾ ਸ਼ਹਿਰ 'ਚ ਬੈਠੇ ਹੋਈਏ ਕਿ ਅਲੱਗ ਗੱਲ ਹੁੰਦੀ ਹੈ, ਕਾਫੀ ਆਪਾਂ ਨੂੰ ਫੈਸਿਲਿਟੀਜ਼ ਮਿਲਦੀਆਂ, ਚੀਜ਼ਾਂ ਮਿਲਦੀਆਂ, ਲੇਕਿਨ ਮਤਲਬ ਉਸ ਜਜ਼ਬੇ ਦੇ ਕਾਰਨ ਕਿੱਥੇ ਪਹੁੰਚ ਗਏ। ਜਿਹੜੀ ਗੱਲ ਤੁਸੀਂ ਕਰੀ, ਜਿਸ ਕਾਰਨ ਉਹਨਾਂ ਦੇ ਦਿਮਾਗ ਤੇ ਬੋਝ ਪਿਆ, ਉਹ ਪ੍ਰੋਜੈਕਟ ਤੁਹਾਡਾ ਲਾਂਚ ਹੋ ਗਿਆ ਹੈ ਨਾ ਹੁਣ?
ਹਾਂ, ਉਹ ਸਾਡਾ ਪ੍ਰੋਜੈਕਟ ਹੁਣ ਨਿਬੜ ਗਿਆ ਜੀ, ਠੀਕ ਠਾਕ ਹੋ ਗਿਆ ਸੀ, ਉਹ ਲਾਂਚ ਕੀਤਾ ਹੁਣ।
ਹਾਂ, ਵਧਾਈਆਂ ਉਹਦੇ ਲਈ ਤੁਹਾਨੂੰ। ਤੇ ਚਲੋ ਉਹਨਾਂ ਦੀ ਰੂਹ ਵੀ ਅੱਜ ਸਕੂਨ 'ਚ ਹੋਏਗੀ।
Thank you, ਧੰਨਵਾਦ। ਹਾਂ, ਬਿਲਕੁਲ ਜੀ।
ਕੀ ਨਾਂ ਹੈ ਉਹਦਾ? ਅਲਾਰਾ?
ਐਲਾਰਾ ਸਟਰੀਟ।
ਐਲਾਰਾ ਸਟਰੀਟ।
ਜੀ ਜੀ ਜੀ।
ਅੱਛਾ, ਇਹ ਤੁਹਾਡਾ ਕੱਲਿਆਂ ਦਾ ਹੀ ਪ੍ਰੋਜੈਕਟ ਹੈ ਐਲਾਰਾ ਸਟਰੀਟ ਜਿਹੜਾ?
ਹਾਂਜੀ ਹਾਂਜੀ।
ਠੀਕ ਹੈ। ਤੇ ਇੱਥੇ ਕੀ ਕਮਰਸ਼ੀਅਲ ਕੱਟ ਰਹੇ ਹੋ ਤੁਸੀਂ?
ਇੱਥੇ ਅਸੀਂ ਕਮਰਸ਼ੀਅਲ ਕੱਟ ਰਹੇ, ਮੈਂ ਇਕੱਲਾ ਦਾ ਮੀਨਸ ਵੀ ਮੇਰੇ ਨਾਲ ਜਗਤਾਰ ਦਾ ਤਾਂ ਹੈਗਾ ਸੀ ਨਾ ਕਰਾ ਕੇ।
ਹਾਂ, ਅੱਛਾ, ਫਿਰ ਉਹਨਾਂ ਦੇ ਪਰਿਵਾਰ ਵਾਲੇ ਹੁਣ ਤੁਹਾਡੇ ਨਾਲ ਇਹਨੂੰ?
ਹਾਂਜੀ ਹਾਂ। ਹਾਂ, ਫਿਰ ਉਹਦੇ ਪਰਿਵਾਰ ਦਾ, ਹਾਂਜੀ ਹਾਂਜੀ।
ਅੱਛਾ, ਤੇ
ਅਸੀਂ ਉਹ ਕੰਪਨੀ 'ਚ ਦੋਨੇ ਡਾਇਰੈਕਟਰ ਸੀਗੇ ਨਾ, ਮੈਂ ਅਤੇ ਜਗਤਾਰ, HR director.
ਪਰ ਜਿੱਦੇ ਤੁਸੀਂ ਉਹ ਸ਼ੁਰੂ ਹੁਣ ਮਿਲ ਗਈ ਹੋਣੀ ਉਹ ਸਾਰੀ ਤੁਹਾਨੂੰ ਉਹਦੀਆਂ ਅਪਰੂਵਲਸ ਐਂਡ ਐਵਰੀਥਿੰਗ, ਤੇ ਬੜਾ ਤੁਹਾਡਾ ਮਨ ਖਰਾਬ ਹੋਇਆ ਹੋਣਾ ਨਾ ਵੀ ਜੇ ਅੱਜ ਨਾਲ ਬੈਠਾ ਹੁੰਦਾ ਨਾ।
ਲੋਕ ਦੇਖੋ, ਉਹ ਤਾਂ ਸ਼ਾਇਦ ਕੋਈ ਦਿਨ ਨਹੀਂ ਹੋਣਾ ਵੀ ਜਿੱਦਣ ਮੈਂ ਨਾ ਰੋਇਆ ਹੋਵਾਂ ਉਹਨੂੰ ਯਾਦ ਕਰਕੇ,
ਅੱਛਾ,
ਪਰ ਜਿਸ ਦਿਨ ਇਹ ਹੋਈ ਅਪਰੂਵਲ, ਮਤਲਬ ਲੋਕ ਖੁਸ਼ੀਆਂ ਦੇ ਰਹੇ ਸੀਗੇ, ਮੇਰਾ ਰੋਣਾ ਆ ਰਿਹਾ ਸੀਗਾ।
ਹਾਂ, ਉਹਦੇ ਬਹੁਤ ਹੋਇਆ, ਕਿਉਂਕਿ ਰੋਣਾ ਬਣਦਾ ਹੈ, ਕਿਉਂਕਿ ਉਹ ਬੰਦੇ ਦਾ ਇੱਕ ਸੁਪਨਾ ਸੀ, ਹੈ ਨਾ, ਇੱਕ ਚਲੇ ਜਾਂਦੀ ਹੈ ਦੁਨੀਆ ਇੱਥੋਂ, ਹੈ ਨਾ।
ਹਾਂ, ਬਿਲਕੁਲ ਬਿਲਕੁਲ।
ਤੇ ਬਹੁਤ ਹੀ ਇੱਕ ਦੁਖਦਾਈ ਦੀ ਗੱਲ ਹੈ, ਇੱਕ ਦੋਸਤ, ਛੋਟੇ ਜਿਹੇ ਬੱਚੇ ਕਹਿ ਸਕਦੇ ਆ, ਕਾਲਜ 'ਚ ਬੱਚੇ ਹੀ ਹੁੰਦੇ ਨੇ, ਤੇ ਉਹਨਾਂ ਦੇ ਸੁਪਨੇ ਇਕੱਠੇ ਪੂਰੇ ਹੁੰਦੇ ਤਾਂ ਅੱਛਾ ਸੀ, ਹੈ ਨਾ।
ਹਾਂ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਹਾਂ, ਬਿਲਕੁਲ।
ਤੇ ਜਿਹੜੀ ਗੱਲ ਮੈਂ ਵਿੱਚ ਹੀ ਰਹਿ ਗਈ ਸੀ, ਜਦੋਂ ਤੁਸੀਂ ਸਕੂਨ ਦੇ ਲਈ ਕਈ ਪਹਾੜਾਂ 'ਚ ਵੀ ਕਈ ਕਾਫੀ ਕਾਫੀ ਦਿਨ ਬੈਠੇ ਰਹਿੰਦੇ ਸੀ ਜਾ ਕੇ।
ਨਹੀਂ, ਉਹ ਤਾਂ ਇਹ ਸੀਗਾ ਵੀ ਕਦੇ ਬੈਠੇ ਨਹੀਂ, ਵੀ ਸਾਡਾ ਜਿਹੜਾ ਕਾਰੋਬਾਰ ਸੀ ਡੀਲਰਸ਼ਿਪਾਂ ਤੋਂ ਇਲਾਵਾ ਸਾਡੇ ਕੋਲ JCB ਮਸ਼ੀਨਾਂ ਸੀ, ਕੰਟਰੈਕਟਰ ਵੀ ਸੀਗੇ।
ਹਾਂ ਜੀ,
ਸਾਡੇ ਕੋਲ JCB ਮਸ਼ੀਨਾਂ, ਪੋਕਲੇਨ ਮਸ਼ੀਨਾਂ, ਸਾਡੇ ਕੋਲ ਇੱਕ ਸਭ ਨੂੰ ਵੱਧ ਸਾਡੇ ਕੋਲ ਗੱਡੀਆਂ ਦੀ ਫਲੀਟ ਸੀਗੀ, ਟਿੱਪਰ ਅਤੇ ਉਹਨਾਂ ਦੀ।
ਹਾਂ,
ਵੱਡੀਆਂ ਗੱਡੀਆਂ ਦੀਆਂ।
ਅੱਛਾ।
ਸਾਡੇ ਕੋਲ 14-15 JCB ਮਸ਼ੀਨਾਂ ਆਪਦੀਆਂ, 10-12 ਸਾਡੇ ਕੋਲ ਪੋਕਲੇਨ ਮਸ਼ੀਨਾਂ।
ਆਪਦੀਆਂ।
ਉਹਨਾਂ ਦਾ ਕੰਮ ਸਾਡੇ ਕੋਲ ਜ਼ਿਆਦਾ ਹਿਮਾਚਲੇ ਸੀਗਾ।
ਅੱਛਾ।
ਮਤਲਬ ਕੰਮ ਅਸੀਂ ਇਹ ਹੋ ਗਿਆ, ਨਾਲ ਸਾਡਾ ਸੈਲਰ ਸੀਗਾ ਰਾਈਸ ਮਿਲ ਸਾਦਿਕ ਫਰੀਦਕੋਟ ਦੇ ਨਾਲ ਆ। ਉਹ ਸਾਡਾ ਸਫ਼ਰ ਇਸ ਤਰ੍ਹਾਂ ਸੀਗਾ ਨਾ, ਕਦੇ ਸ਼ਿਮਲੇ ਮਸ਼ੀਨ ਚੱਲ ਰਹੀ ਆ, ਕੋਈ ਥਿਓਗ ਚੱਲ ਰਹੀ ਆ, ਚਾਈਨਾ ਬਾਰਡਰ 'ਤੇ ਕੌਰਿਕ ਵੀ ਸਾਡਾ ਕੰਮ ਚੱਲ ਰਿਹਾ ਸੀਗਾ।
ਹਾਂ, ਫਿਰ ਅੱਛਾ, ਫਿਰ ਉਹ ਬੈਠੇ ਉੱਥੇ ਇਕੱਠੇ ਗੱਲਾਂ ਬਾਤਾਂ, ਸਫ਼ਰ।
ਭੱਜ ਦੌੜ ਬਹੁਤ, ਮਤਲਬ ਉਹ ਤਾਂ ਜਾਣਾ
ਅੱਛਾ, ਤੁਹਾਡੇ ਇਕੱਠਿਆਂ ਦੇ ਕੀ ਸੁਪਨੇ ਸੀਗੇ? ਅੱਜ ਦੇ ਕੀ ਸੁਪਨੇ ਨੇ ਇਕੱਠਿਆਂ ਦੇ?
ਇਕੱਠੇ।
ਪਹਿਲਾਂ ਉਦੋਂ ਕੀ ਸੁਪਨੇ ਸੀ, ਕਿੱਥੇ ਤੱਕ ਉਡਾਰੀ ਸੀਗੀ? ਜਿਵੇਂ ਅੱਜ ਕਹੀਏ ਆਪਾਂ ਰਿਲਾਇੰਸ ਵਾਲਾ ਦੇਖੋ ਕਿੱਥੇ ਪਹੁੰਚ ਗਿਆ, ਉਹ ਚੀਜ਼ਾਂ ਉਹੇ ਜਿਹੇ ਸੁਪਨੇ ਸੀ ਐਡੇ ਵੱਡੇ?
ਹਾਂ, ਬਿਲਕੁਲ ਹੈਗੇ ਆ, ਅੱਜ ਵੀ ਹੈਗੇ ਆ। ਚਲੋ ਮੈਂ ਉਹਦੇ ਸੁਪਨਾ ਨੂੰ ਪੂਰਾ ਕਰਾਂਗਾ, ਮੇਰੇ 'ਤੇ ਹੈ ਜਜ਼ਬਾ।
ਅੱਛਾ, ਪੂਰਾ ਕਰ ਉਹਦੇ ਕਰਕੇ।
ਹਾਂ
ਲੇਕਿਨ ਉਸ ਟਾਈਮ ਤੁਹਾਡਾ ਜਿਹੜਾ ਸੁਪਨੇ ਦੋਨਾਂ ਦੇ ਸੀ ਵੀ ਕਿਹੜੀ, ਜਿਵੇਂ ਤੁਸੀਂ ਅਮਰੀਕਾ ਕੰਪਨੀ ਖੋਲ੍ਹ ਲਈ, ਹੋਰ ਕੁਝ ਕਰ ਲਿਆ, ਤੇ ਕਿਹੜੇ ਕਿਹੜੇ ਵੀ ਕਿੱਡੀ ਕੁ ਵੱਡੀ ਉਡਾਰੀ, ਜਿਵੇਂ ਅਮਰੀਕਾ ਕੰਪਨੀ ਰਜਿਸਟਰਡ ਵੀ ਕਰਾਤੀ, ਦੋਨਾਂ ਨੇ ਇਕੱਠੇ ਹੀ ਕਰਾਈ ਹੋ?
ਹਾਂ, ਦੋਨਾਂ ਨੇ ਇਹੀ HR developer and promoter private limited ਸਾਨੇ ਅਮਰੀਕਾ ਕਰਾਈ, ਫਿਰ ਦੁਬਈ ਕਰਾਈ।
ਹਾਂ, ਦੁਬਈ ਕਰਾਈ
ਦੁਬਈ ਇਹ ਨਾਂ ਨਹੀਂ ਮਿਲਿਆ, ਉੱਥੇ ਸਾਨੂੰ ਹੋਰ ਕਰਾਇਆ HRJP। HR ਸੀ ਲਾਇਆ ਹੀ ਲਾਇਆ ਨਾਲ, JP ਲਾਇਆ ਨਾਲ, ਮਤਲਬ ਉਹਦਾ ਜਗਤਾਰ, ਮੇਰਾ ਪ੍ਰਦੀਪ।
ਜੀ।
ਉੱਥੇ ਦੋ ਅੱਖਰ ਦਿੰਦੇ ਨਹੀਂ ਸੀਗੇ ਦੁਬਈ, ਉਹਨਾਂ ਦਾ ਰੂਲ ਸੀਗਾ ਉਹ ਜਾਂ ਤਿੰਨ ਜਾਂ ਚਾਰ।
ਅੱਛਾ ਜੀ।
ਉੱਥੇ HRJP technical service ਉੱਥੇ ਉਹ ਕਰੀ ਰਜਿਸਟਰ।
ਅੱਛਾ, ਕਮਾਲ ਹੈ ਕੁਦਰਤ ਦਾ, ਹੈ ਨਾ, ਕਿੱਥੋਂ ਕਿਆ ਚੀਜ਼ਾਂ ਬਣਦੀਆਂ। ਤੁਹਾਡੇ ਅੱਖਾਂ 'ਚ ਹੰਝੂ ਆ ਗਏ ਤੇ ਨਿਕਲ ਰਹੇ ਨੇ ਹੰਝੂ, ਮਤਲਬ ਹੈ ਨਾ, ਪੂਰਾ ਨਮ ਨੇ ਅੱਖਾਂ। ਤੇ ਦੋਸਤੋ, ਦੋ ਦੋਸਤਾਂ ਦੇ ਸੁਪਨੇ ਪੂਰੇ ਨਹੀਂ ਹੋ ਸਕੇ, ਲੇਕਿਨ ਪ੍ਰਦੀਪ ਜੀ ਉਹ ਸੁਪਨੇ ਪੂਰੇ ਕਰ ਰਹੇ ਨੇ, ਇਸ ਕਰਕੇ ਕਿ ਉਸ ਰੂਹ ਨੂੰ ਸਕੂਨ ਮਿਲ ਸਕੇ, ਹੈ ਨਾ, ਕਿਉਂਕਿ ਪੈਸੇ ਦਾ ਕੋਈ ਘਾਟਾ ਨਹੀਂ ਤੁਹਾਨੂੰ ਹੁਣ ਕਿਸੇ ਚੀਜ਼ ਦਾ ਨਹੀਂ।
ਬਿਲਕੁਲ ਜੀ, ਬਿਲਕੁਲ ਜੀ। ਨਹੀਂ ਚਲੋ ਕਿਰਪਾ ਭਗਵਾਨ।
ਹੁਣ ਤਾਂ ਇਹ ਚੀਜ਼ ਦਾ ਹੈ ਜਨੂਨ ਵੀ ਜੋ ਸਾਡੇ ਸੁਪਨੇ ਸੀ ਉਹ ਮਤਲਬ ਇੱਕ ਲੋਕਾਂ ਨੂੰ ਪਤਾ ਲੱਗੇ ਕਿ ਕਿੱਥੇ ਸਟੈਂਡ ਕਰਦੇ ਸੀ ਦੋ ਦੋਸਤ, ਹੈ ਨਾ।
ਹਾਂ, ਬਿਲਕੁਲ ਜੀ।
ਕੀ ਔਖਿਆਈਆਂ ਆਈਆਂ, ਜਿਵੇਂ ਤੁਸੀਂ ਦੱਸਤਾ ਕਿ ਗੌਰਮੈਂਟ ਵਾਲੀਆਂ ਪ੍ਰੋਬਲਮਸ, ਉਹ ਚੀਜ਼ਾਂ ਤਾਂ ਚਲੋ ਇੱਕ ਡਿਫਰੈਂਟ ਗੱਲ ਹੈ, ਪੈਸੇ ਦੀ ਵੀ ਗੱਲ ਅੱਡ ਹੈ, ਲੇਕਿਨ ਪਰਿਵਾਰਕ ਪ੍ਰੋਬਲਮਸ ਵੀ ਆਈਆਂ ਕਿ ਟਾਈਮ ਨਹੀਂ ਦੇ ਪਾਉਂਦੇ ਹੋਵੋਗੇ ਦੋਨੇ ਜਾਣੀ?
ਦੇਖੋ ਬਿਲਕੁਲ, ਦੇਖੋ ਟਾਈਮ ਤਾਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਹੀ ਪ੍ਰੋਬਲਮ ਆਈ ਆ।
ਕਦੇ ਨਹੀਂ ਪ੍ਰੋਬਲਮ ਹੈ, ਹੈ ਨਾ, ਕਦੇ
ਚੰਗਾ ਬਿਜ਼ਨਸਮੈਨ ਪਰਿਵਾਰ ਦਾ ਟਾਈਮ ਦੇ ਹੀ ਨਹੀਂ ਸਕਦਾ, ਪਰ ਔਖਾਈਆਂ ਦੇ ਸਮੇਂ 'ਚ ਸਿੱਖਣ ਨੂੰ ਵੀ ਬਹੁਤ ਕੁਛ ਮਿਲਿਆ ਜ਼ਿੰਦਗੀ 'ਚ।
ਦੇ ਹੀ ਨਹੀਂ ਸਕਦੇ। ਹਾਂ, ਜ਼ਿੰਦਗੀ 'ਚ ਥੋੜ੍ਹੇ ਕਾਫੀ ਪ੍ਰੋਜੈਕਟ ਬੰਦ ਹੋਏ, ਜਿਵੇਂ ਇੱਕ ਰਾਜਪੁਰਾ ਰੋਡ ਤੇ ਬਹੁਤ ਵੱਡਾ ਪ੍ਰੋਜੈਕਟ ਤੁਹਾਡਾ ਚੱਲ ਰਿਹਾ ਸੀ।
ਜਦੋਂ ਜਦੋਂ ਉਹ ਦੇਖੋ ਡੀਲਰਸ਼ਿਪ ਸੀਗੀ ਨਾ, ਸਾਡੇ ਨੂੰ ਦੱਸਿਆ ਵੀ ਤੁਹਾਨੂੰ ਇਸ ਦੀ ਡੀਲਰਸ਼ਿਪ, ਹਿੰਦੁਸਤਾਨ ਮੋਟਰ ਦੀ ਡੀਲਰਸ਼ਿਪ, AMW dealership, ਇੱਕ ਬੈਚ ਮਿਕਸ ਪਲਾਂਟ ਸੀਗਾ ਸਾਡਾ ਪਟਿਆਲੇ 'ਚ, ਹੈ ਨਾ, ਉਹ ਸਾਡਾ ਇਕੱਲਾ ਦੀ ਪਟਿਆਲੇ ਸੀਗਾ, ਹੁਣ ਤਾਂ ਤਿੰਨ ਚਾਰ ਹੋ ਗਏ।
ਹਾਂ ਹਾਂ।
ਸਾਡਾ ਸੀਗਾ ਵੀ ਅਸੀਂ ਉੱਥੇ ਆਪਣਾ ਦਫ਼ਤਰ ਬਣਾਵਾਂਗੇ ਮੁਰਾਦਪੁਰ।
ਅੱਛਾ,
ਅਸੀਂ 7 ਏਕੜ 'ਚ ਬਹੁਤ ਆਲੀਸ਼ਾਨ, ਸਾਡੀ ਸੋਚ ਸੀ ਪੰਜਾਬ 'ਚ ਇਹ ਦਫ਼ਤਰ ਕਿਸੇ ਦਾ ਨਾ ਹੋਵੇ। ਉੱਥੇ ਸਾਡੇ ਡੀਲਰਸ਼ਿਪ ਆ, ਉੱਥੇ ਸਾਡਾ ਰੀਅਲ ਸਟੇਟ ਦਾ ਦਫ਼ਤਰ। ਉਹ ਸਾਨੇ ਜਗ੍ਹਾ ਲਈ। ਜਦੋਂ ਡੀਲਰਸ਼ਿਪਾਂ ਪਿੱਛੋਂ ਬੰਦ ਹੋ ਗਈਆਂ, ਰੀਅਲ ਸਟੇਟ ਦੀਆਂ ਜਿਹੜੀਆਂ ਪ੍ਰੋਪਰਟੀਆਂ ਸੀ, ਇਹਨਾਂ ਦਾ ਕਈਆਂ ਡਿਸਪਿਊਟ ਪੈ ਗਿਆ, ਕੁਛ ਵੈਸੇ ਮੰਦਾ ਆ ਗਿਆ, ਉਹ ਸਾਰੇ ਪਾਸੇ ਤੋਂ ਨਾ ਮਤਲਬ ਕਿ ਸਲੰਪ ਆ ਗਏ
ਇੱਕਦਮ ਕੰਮ ਖਤਮ। ਮੈਂ ਅੱਜ ਪਰਸੋਂ ਚੌਥੇ ਇੱਕ ਬਹੁਤ ਵੱਡੇ ਮਿਲੀਨੀਅਰ ਬਿਜ਼ਨਸਮੈਨ ਕੋਲ ਬੈਠਾ ਸੀਗਾ।
ਜੀ।
ਉਹ ਚਲੋ ਮੈਂ ਥੋੜ੍ਹਾ ਧਾਰਮਿਕ ਜ਼ਿਆਦਾ ਜੁੜਿਆ ਹੋਇਆ, ਤੇ ਉਹ ਮੈਂ ਉਹਨਾਂ ਨੂੰ ਕਿਹਾ ਕਿ ਕਹਿੰਦੇ ਸਾਰੇ ਟੈਸਟ ਹੋ ਗਏ ਮੇਰੇ ਬਾਡੀ ਦੇ, ਕੋਈ ਵੀ ਪ੍ਰੋਬਲਮ ਨਹੀਂ ਨਿਕਲ ਰਹੀ ਯਾਰ, ਮੈਂ ਪਰ ਮੇਰਾ ਦਿਲ ਕਰਦਾ ਬਈ ਮੈਂ ਕੁਛ ਨਾ ਕਰਾਂ, ਬਸ ਛੱਡਦਾ ਸਾਰਾ ਕੁਛ, ਛੱਡਦਾ ਸਾਰਾ ਕੁਛ।
ਠੀਕ ਹੈ ਜੀ।
ਤੁਹਾਡੇ ਨਾਲ ਵੀ ਕਾਫੀ ਵਾਰ ਐਵੇਂ ਹੋਇਆ?
ਦੇਖੋ, ਜਦੋਂ ਨਾ ਕੋਈ ਥੋੜ੍ਹਾ ਜਿਹਾ ਉਹ ਹੋਵੇ ਬੰਦੇ ਨੂੰ ਸੋਚਦਾ, ਪਰ ਇਹੀ ਜਿਹੀ ਗੱਲ ਆ, ਮੇਰੇ 'ਚ ਅੱਜ ਵੀ ਪੂਰੀ ਐਨਰਜੀ ਆ।
ਹਾਂ
ਮੈਂ ਦੇਖੋ ਰਾਤ ਨੂੰ 10-11 ਵਜੇ ਸੌਂਦਾ, ਸਵੇਰੇ 4 ਵਜੇ ਉੱਠਦਾ, 5 ਵਜੇ ਜਿੰਮ, 5 ਤੋਂ 1.5 ਘੰਟਾ ਜਿੰਮ ਲਾ ਕੇ 7 ਵਜੇ ਮੈਂ ਨਹਾ ਧੋ ਕੇ ਰੈਡੀ।
ਹਾਂ, ਨਹੀਂ ਨਹੀਂ, ਹਾਂ ਜੀ, ਠੀਕ ਹੈ। ਡੋਲੇ ਡੂਲੇ ਚੰਗੇ ਬਣਾਏ ਨੇ, ਦਿਖਾ ਦਈਏ ਬਿਲਡਰ ਦੇ ਡੋਲੇ।
ਚਲੋ ਐਕਸਰਸਾਈਜ਼।
ਬਿਲਡਰ ਦੇ ਡੋਲੇ ਤਾਂ ਹੈ ਨਹੀਂ ਯਾਰ, ਹੈ ਵੈਸੇ ਫਿੱਟ ਨਜ਼ਾਰਾ ਫੀਲ ਅੱਛਾ ਕਰਦਾ, ਫੀਲ ਕਰਨਾ ਅੱਛਾ, ਫੀਲ ਅੱਛਾ ਕਰਦੇ ਹੋ ਮਤਲਬ ਨਾ ਹੋਵੇ।
ਦੇਖੋ, ਗੱਲ ਇਹ ਡੌਲਾਂ ਦੀ ਗੱਲ ਨਹੀਂ ਹੁੰਦੀ, ਬੰਦਾ ਆਪਣਾ ਫਿੱਟ ਹੋਵੇ ਹੈ ਨਾ। 52 52 53 ਸਾਲ 'ਚ ਅੱਜ ਵੀ ਮੈਂ ਭੱਜਿਆ ਵੀ ਹੈ ਨਾ, ਕੋਈ ਬਿਮਾਰੀ ਨਹੀਂ, ਕੋਈ ਲੈਣਾ ਦੇਣਾ, ਠੀਕ ਹੈ ਬਈ।
ਤੁਹਾਨੂੰ ਅਰਦਾਸ ਹੈ ਸਾਡੀ ਕਦੇ ਵੀ ਜ਼ਿੰਦਗੀ 'ਚ ਕੋਈ ਬਿਮਾਰੀ ਨਾ ਲੱਗੇ, ਹੈ ਨਾ।
ਹਾਂ ਬਿਲਕੁਲ,
ਤੇ ਪਰ ਇਹ ਹੁੰਦਾ ਜੇ ਮੈਨੂੰ ਫੀਲ ਹੁੰਦਾ ਵੀ ਜਿਵੇਂ ਤੁਹਾਡਾ ਕੰਮ ਇੱਕਦਮ ਐਡਾ ਪੂਰਾ ਰੌਕਟ ਵਾਂਗੂ ਉੱਪਰ ਜਾ ਰਿਹਾ ਸੀਗਾ, ਠੱਪ ਹੋਇਆ, ਤੇ ਮੈਂ ਫੀਲ ਕਰਦਾ, ਤੁਸੀਂ ਵੀ ਸੋਚਦੇ ਹੋ ਕਦੇ ਕਿ ਨਜ਼ਰਾਂ ਬਹੁਤ ਲੱਗਦੀਆਂ ਕਦੇ, ਹੈ ਨਾ?
ਬਿਲਕੁਲ ਕਹਿੰਦੇ ਨੇ ਜੀ ਲੋਕ, ਹਾਂ ਹੋ ਸਕਦਾ, ਹਾਂ
ਕਹਿੰਦੇ ਵੀ ਉਹ ਬੰਦਾ ਬਿਲਕੁਲ ਹੀ ਕਹਿੰਦੇ ਪੱਥਰ ਨੂੰ ਵੀ ਫਾੜ ਦਿੰਦੀਆਂ ਨਜ਼ਰਾਂ ਉਹ, ਹੈ ਨਾ, ਕਹਿੰਦੇ ਗੱਲ।
ਹਾਂ ਬਿਲਕੁਲ ਕਹਿੰਦੇ ਨੇ ਜੀ।
ਤੇ ਉਹ ਚੀਜ਼ਾਂ ਦਾ ਅਸਰ ਦੋਸਤੋ ਇਹ ਬਾਕੀ ਮੈਂ ਕਦੇ ਵੀ ਕਿਸੇ ਐਸਟ੍ਰੋਲੋਜੀ 'ਚ, ਕਿਸੇ ਪੰਡਤਾਂ 'ਚ ਮੈਂ ਵਿਸ਼ਵਾਸ ਨਹੀਂ ਕਰਦਾ, ਦੁਨੀਆ ਕਰਦੀ ਹੋਏਗੀ, ਲੇਕਿਨ ਇਸ ਚੀਜ਼ ਤੇ ਮੇਰਾ ਵਿਸ਼ਵਾਸ ਪੂਰਾ ਹੈ ਕਿ ਜਦੋਂ ਵੀ ਮੇਰਾ ਵੀ ਵੀਡੀਓ ਕੋਈ ਵਾਇਰਲ ਹੋਣ ਲੱਗਦੀ ਹੈ ਤੇ ਕੁਛ ਨਾ ਕੁਛ ਉਹਦੀ ਗੜਬੜ।
ਦੇਖੋ, ਪਰ ਬੰਦੇ ਨੂੰ ਡੋਲਣਾ ਨਹੀਂ ਚਾਹੀਦਾ।
ਹਾਂ
ਜਦੋਂ ਮੇਰਾ ਥੋੜ੍ਹਾ ਜਿਹਾ ਡਾਊਨ ਹੋਇਆ ਕੰਮ ਜਾਂ ਕ੍ਰਾਈਸਿਸ ਆਏ, ਲੋਕਾਂ ਨੇ ਮੈਨੂੰ ਕਿਹਾ ਜੀ ਤੁਸੀਂ ਆਪਣੀ ਕੰਪਨੀ ਦਾ ਨਾਮ ਬਦਲ ਦਿਓ, HR group ਰਹਿਣ ਛੱਡ ਦਿਓ ਜੀ, ਕੋਈ ਹੋਰ ਰੱਖ ਲਓ, ਸ਼ਹਿਰ ਛੱਡ ਦਿਓ।
ਹਾਂ, ਉਹ ਤਾਂ ਐਸਟ੍ਰੋਲੋਜੀ ਵਾਲੇ 'ਚ ਹਾਂ
ਨਹੀਂ ਨਹੀਂ, ਆਮ ਲੋਕਾਂ ਨੇ ਸਲਾਹ ਦਈ ਵੀ ਸ਼ਹਿਰ ਛੱਡ ਦਿਓ, ਹੋਰ ਸ਼ਹਿਰ ਵਗ ਜਾਓ, ਦੇਸ਼ ਛੱਡ ਦਿਓ। ਮੈਂ ਕਿਹਾ ਮੈਂ ਨਾਮ ਵੀ HR ਰੱਖੂੰਗਾ, ਰਹਾਂਗਾ ਵੀ ਪਟਿਆਲੇ 'ਚ। ਪਰਮਾਤਮਾ ਦੀ ਕਿਰਪਾ ਨਾਲ ਜਿੰਨਾ ਜਿੰਨਾ ਨਾਂ ਪਹਿਲਾਂ ਸੀਗਾ ਉਸ ਨਾਲੋਂ ਦੁੱਗਣਾ ਮੇਰਾ ਅੱਜ ਨਾਂ ਹੋ ਗਿਆ ਅਤੇ ਉਸ ਨਾਲੋਂ ਵੱਧ ਮੇਰੇ ਪ੍ਰੋਜੈਕਟ ਹੋ ਗਏ।
ਸਭ ਕੁਝ ਸੈੱਟ, 100 ਗੁਣਾ ਹੋ ਗਿਆ, 100 ਟਾਈਮਸ ਉੱਪਰ ਹੋ ਗਿਆ,
ਠੀਕ ਹੈ ਕਿ ਨਹੀਂ ਜੀ? ਉਹ ਜਦੋਂ ਮਾੜੇ ਟਾਈਮ 'ਚ ਕੁਛ ਕੁ ਲੋਕ ਛੱਡ ਕੇ ਚਲੇ ਗਏ, ਹੋਰ ਹੋ ਗਏ, ਅੱਖਾਂ ਫੇਰ ਗਏ, ਅੱਖਾਂ ਫੇਰ ਗਏ, ਉਹ ਅੱਜ ਦੁਬਾਰੇ ਫੇਰ ਆ ਗਏ।
ਨਵੇਂ ਜੁੜ ਗਏ। ਚਲੋ ਇਹ ਤਾਂ ਇਹੀ ਗੱਲ ਹੈ। ਦੁਬਾਰਾ
ਕਹਿਣ ਦਾ ਗੱਲ ਇਹ ਆ ਵੀ ਮਾੜੇ ਸਮੇਂ ਨੇ ਸਿਖਾਇਆ ਹੀ ਬਹੁਤ ਕੁਛ।
ਮਾੜਾ ਸਮਾਂ ਦੇਖੇ ਬਹੁਤ ਕੁਝ ਜਾਂਦਾ ਹੈ, ਹੈਨਾ।
ਹਾਂ
ਤੇ ਇੱਕ ਜਿਵੇਂ ਤੁਸੀਂ ਮੋਹਾਲੀ ਵੀ ਤੁਹਾਡਾ ਆਫਿਸ ਹੈ, ਹੈਨਾ, ਮੋਹਾਲੀ ਉੱਥੇ ਵੀ ਬੈਠਦੇ ਹੋ ਫਿਰ?
ਹਾਂਜੀ, ਮੋਹਾਲੀ ਸਿਟੀ ਸੈਂਟਰ ਉੱਥੇ ਬੈਠਦੇ, ਉੱਥੇ ਮੇਰੇ ਨਾਲ ਇੱਕ ਹੋਰ ਪਾਰਟਨਰ ਆ, ਜ਼ਿਆਦਾ ਉਹ ਬੈਠਦਾ, ਮੈਂ ਹਫ਼ਤੇ 'ਚ ਇੱਕ ਦਿਨ ਜਾਂ 2 ਦਿਨ ਜਾਂਦਾ ਉੱਥੇ।
ਨਹੀਂ, ਇਹ 24 ਘੰਟੇ ਹੁੰਦੇ ਆ ਦਿਨ 'ਚ, ਤੁਸੀਂ ਸਾਰਾ ਕੁਝ ਇਹ ਅਰੇਂਜ ਕਿਵੇਂ ਕਰਦੇ ਹੋ, ਹੈਂਡਲ ਕਿਵੇਂ ਕਰਦੇ ਹੋ, ਕਿੰਨਾ ਫਲੋ ਹੈ ਕੰਮ ਦਾ?
ਦੇਖੋ, ਜੇ ਤੁਹਾਡੇ ਸੁਪਨੇ ਆ, ਜੇ ਉਹਨਾਂ ਨੂੰ ਪੂਰੇ ਕਰਨੇ ਆ, ਫਿਰ ਤਾਂ ਕਰਨਾ ਪੈਣਾ ਤੁਹਾਨੂੰ ਮਿਹਨਤ।
ਹਾਂ, ਘਰੇ ਵੀ ਜਾਂਦੇ ਹੋ ਕਿ ਨਹੀਂ ਕਦੇ?
ਨਹੀਂ ਨਹੀਂ, ਜਾਂਦੇ ਹਾਂ, ਹਰ ਰੋਜ਼ ਜਾਂਦੇ ਹਾਂ, ਜਾਂਦੇ ਸੋਣੇ ਆ ਵੈਸੇ।
ਜਾਂਦੇ ਹੋ, ਹਰ ਰੋਜ਼ ਜਾਂਦੇ ਹੋ, ਪਰ 2-4 ਘੰਟਿਆਂ ਲਈ।
ਹਾਂਜੀ।
ਤੇ ਜਿਹੜੇ ਪ੍ਰੋਜੈਕਟ ਹੁਣ ਆਪਣੇ ਸਾਰੇ ਚੱਲ ਰਹੇ, ਆਪਾਂ ਨੇ ਕਿਹਾ ਵੀ ਕੰਮ ਆਪਣਾ ਕਾਫੀ ਫੈਲ ਗਿਆ, ਕਿਹੜੇ ਕਿਹੜੇ ਪ੍ਰੋਜੈਕਟ ਆਪਾਂ ਐਲੈਬੋਰੇਟ ਕਰਿਓ ਪੂਰਾ ਅੱਛੀ ਤਰ੍ਹਾਂ ਉਹਨਾਂ ਨੂੰ ਦੱਸਿਓ
ਦੇਖੋ, ਇੱਕ ਤਾਂ ਜਿਹੜਾ ਪਟਿਆਲਾ ਸੰਗਰੂਰ ਬਾਈਪਾਸ 'ਤੇ ਅਸੀਂ ਆ 42 ਏਕੜ 'ਚ ਪਟਿਆਲਾ ਗਰੀਨ ਦੇ ਨਾਂ 'ਤੇ ਕੱਟਿਆ, ਬਹੁਤ ਸੋਹਣਾ ਪ੍ਰੋਜੈਕਟ ਆ।
ਜੀ।
ਜੋ ਸਾਡੇ ਆ ਸੋਚ ਸੀਗਾ, ਸਾਡਾ ਡਰੀਮ ਸੀਗਾ, ਉਹ ਅਸੀਂ ਸਾਰਾ ਇਸ ਪ੍ਰੋਜੈਕਟ 'ਚ ਪੂਰਾ ਕਰ ਰਹੇ ਹਾਂ। ਵੱਡੀ ਸਾਨੂੰ ਵੱਡਾ ਪ੍ਰੋਜੈਕਟ ਆ ਜੀ ਇਹ।
ਇਹ ਸਭ ਤੋਂ ਵੱਡਾ ਪ੍ਰੋਜੈਕਟ ਹੋਣਾ ਪਟਿਆਲੇ ਦਾ।
ਇਹ 60-60 ਫੁੱਟੀਆਂ ਰੋਡਾਂ, ਵਧੀਆ ਪਾਰਕ ਸ਼ਾਰਕ, ਫੁਹਾਰੇ ਸ਼ੁਹਾਰੇ, ਸਾਰਾ ਕੁਛ, ਐਵਰੀਥਿੰਗ is ਉਹ ਆ।
ਹਾਂ, ਹੇਅਰ।
ਹਾਂਜੀ, ਇੱਥੇ ਜਿਹੜਾ ਪਾਰਕ ਹੋਸਪਿਟਲ ਆ, ਉਹ ਸਾਰਾ ਅੱਧਾ ਕਿਲੋਮੀਟਰ ਤੋਂ, ਨਵਾਂ ਬੱਸ ਸਟੈਂਡ ਆ, ਉਹ ਵੀ ਅੱਧਾ ਕਿਲੋਮੀਟਰ ਆ, ਮੇਨ ਹਾਈਵੇ 'ਤੇ ਆ।
ਹੂੰ ਹੂੰ
ਪਿੱਛੇ ਨਾਲ ਪਟਿਆਲੇ ਦੀ ਸਬਜ਼ੀ ਮੰਡੀ ਲੱਗ ਗਈ, ਜਿਹੜੀ ਸਭ ਤੋਂ ਵੱਡੀ ਸਬਜ਼ੀ ਮੰਡੀ ਆ।
ਵੀ ਇੱਕ ਤਾਂ ਇਹ ਪ੍ਰੋਜੈਕਟ ਹੋ ਗਿਆ, ਦੂਸਰਾ ਸਾਡਾ ਇਲਾਰਾ ਸਟਰੀਟ ਆ ਜਿਹੜੀ ਪਟਿਆਲਾ, ਕਮਰਸ਼ੀਅਲ ਤੇ ਰੈਜ਼ੀਡੈਂਸ਼ੀਅਲ ਦੋਨੇ ਆ, ਦੋਨੇ ਆ ਜੀ।
ਇੱਥੇ ਕਮਰਸ਼ੀਅਲ ਵੀ ਹੈ ਤੇ ਦੂਜਾ ਦੋਨੇ ਹੀ ਹੈ। ਤੇ ਕਮਰਸ਼ੀਅਲ ਦੇ ਵਿੱਚ ਵੱਡੀਆਂ ਵੱਡੀਆਂ ਕੰਪਨੀਆਂ ਵੀ ਆਉਣੀਆਂ ਹੋਣੀਆਂ ਹਨਾ, ਜਿਵੇਂ ਨਿਕ ਬੇਕਰਸ, ਇਹ ਉਹ ਸਾਰੇ ਹੋ ਗਏ ਨੇ ਸਾਰੇ ਉਹਨਾਂ ਦੇ ਨਾਲ ਤੁਹਾਡੇ ਐਗਰੀਮੈਂਟਸ?
ਹਾਂਜੀ ਹਾਂ, ਬਿਲਕੁਲ ਵਧੀਆ ਕੰਪਨੀ ਆ ਰਹੀਆਂ ਨੇ, ਵਧੀਆ ਸਾਡੇ ਕੋਲ ਆ ਜੀ। ਨਹੀਂ, ਅਸੀਂ ਆਪ ਟਾਈ ਅਪ ਨਹੀਂ ਕਰ ਰਹੇ, ਅਸੀਂ ਪਲਾਟ ਸੇਲ ਕੀਤੇ ਆ, ਉਹ ਲੋਕ ਆਪਣੇ ਆਪ ਕਰ ਰਹੇ, ਆਪਣੇ ਆਪ ਕਰ ਰਹੇ।
ਅੱਛਾ, ਆਪ ਹੀ ਆਪੇ ਬਣਾਉਣਗੇ ਜੋ ਵੀ ਅੱਗੇ ਦੇਣਗੇ ਰੈਂਟ ਤੇ ਜਾਂ ਕੁਝ ਵੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਇੱਥੇ ਕਿੰਨਾ ਕੁ ਆਪਣਾ ਮਾਲ ਵਿਕ ਚੁੱਕਿਆ?
ਪੂਰੇ ਸਾਡਾ 80% ਮਾਲ ਵਿਕ ਚੁੱਕਿਆ ਜੀ।
ਅੱਛਾ, ਇਹ ਤਾਂ ਖਤਮ ਹੀ ਹੈ ਕੰਮ ਇਹ ਵੀ। ਇਹ ਤਾਂ ਤੁਸੀਂ ਜਦੋਂ ਲਾਂਚ ਕਰਦੇ ਹੋ ਉਦੋਂ ਪਹਿਲਾਂ ਹੀ ਵਿਕ ਜਾਂਦਾ, ਇਹੀ ਕਹਿ ਸਕਦੇ ਹਾਂ ਆਪਾਂ ਇਹਨੂੰ।
ਹਾਂਜੀ ਹਾਂ, ਪਹਿਲੇ ਹਾਂ, ਕਿਉਂਕਿ ਵਧੀਆ ਪ੍ਰੋਜੈਕਟ ਸੀ ਇਹ ਪਟਿਆਲੇ ਦੇ ਨੇੜੇ, ਪਟਿਆਲੇ ਦੇ ਵਿੱਚ।
ਕੀ ਰੇਟ ਕੀ ਹੈ ਇੱਥੇ ਅੰਦਾਜ਼ਾ ਅੱਜ ਦੇ ਟਾਈਮ 'ਚ, ਕਿਉਂਕਿ ਫਸਟ ਟਾਈਮ?
23-24 ਹਜ਼ਾਰ ਰੁਪਏ ਰੈਜ਼ੀਡੈਂਸ਼ੀਅਲ।
24,000 ਰੁਪਏ। ਇਹਦਾ ਐਕਸਪੈਕਟ ਕਰਦੇ ਹੋ ਕਿ ਇਹ ਲੱਖ ਰੁਪਏ ਤੱਕ ਚਲਾ ਜਾਊਗਾ ਰੇਟ ਇੱਥੇ, ਹੈ ਨਾ?
ਨਹੀਂ ਚਲੋ ਲੱਖ ਤਾਂ ਨਹੀਂ ਜਾਏਗਾ ਜੀ, ਮਤਲਬ 50-55 ਹਜ਼ਾਰ ਤਾਂ ਹੋ ਜਾਏਗਾ, ਹੋ ਜਾਏਗਾ।
ਨਹੀਂ, ਆਪਣੇ ਵੇਲੇ ਨਹੀਂ, ਨਹੀਂ ਲੋਕਾਂ ਲਈ ਕਹਿ ਰਿਹਾ ਕਿ 5-4 ਸਾਲਾਂ 'ਚ।
ਨਹੀਂ ਜੀ ਨਹੀਂ ਨਹੀਂ, ਸਾਲ ਦੇ ਵਿੱਚ 50-55 ਹਜ਼ਾਰ ਹੋ ਜਾਏਗਾ।
ਨਹੀਂ, ਉਹੀ ਕਹਿ ਰਿਹਾ, ਡਬਲ ਤਾਂ ਮੈਂ ਤਾਂ 5 ਸਾਲਾਂ ਦੀ ਗੱਲ ਕਰ ਰਿਹਾ। ਇਹ ਤਾਂ ਇਹ ਮਤਲਬ ਜੇ ਕੋਈ ਆਪਣੀ ਇਨਵੈਸਟਮੈਂਟ ਕਰਨਾ ਚਾਹਵੇ ਉਹਦੇ ਲਈ ਵੀ ਗੁੱਡ ਹੈ।
ਹਾਂਜੀ ਹਾਂਜੀ। ਜਿਵੇਂ ਹੁਣ ਅੱਗੇ ਕਮਰਸ਼ੀਅਲ ਆ, ਕਮਰਸ਼ੀਅਲ ਅਸੀਂ 70,000 ਰੁਪਏ ਦੇ ਰਹੇ ਹਾਂ, ਹੈ ਨਾ।
ਹਾਂ
ਅਤੇ ਜਿਹੜੇ ਉਰੇ ਤੋਂ 2-2 4-4 ਕਿਲੋਮੀਟਰ ਬਾਹਰ ਨੇ ਪਟਿਆਲੇ ਤੋਂ, ਉਹ ਵੀ ਕੋਈ ਲੱਖ ਰੁਪਏ, 1.25 ਲੱਖ ਰੁਪਏ ਦੇ ਰਹੇ ਆ।
ਹਾਂ,
ਸਾਡੇ ਬੜੇ ਰੀਜਨੇਬਲ ਰੇਟ ਨੇ। ਅਸੀਂ
ਜਿਹੜੇ ਸੰਗਰੂਰ ਰੋਡ ਤੇ ਕਾਫੀ ਪ੍ਰੋਜੈਕਟ ਆ ਰਹੇ ਉਹਨਾਂ ਦੇ ਕੀ ਰੇਟ ਰੂਟ ਹੈ?
ਉਹਨਾਂ ਦੇ ਵੀ ਲੱਖਾਂ, ਉਹ ਵੀ ਲੱਖਾਂ, ਇੱਦੋਂ ਸਾਡੇ ਨੂੰ ਦੁੱਗਣੇ ਤਿੱਗਣੇ ਰੇਟ ਨੇ।
ਆਪਾਂ ਨਾਮ ਨਹੀਂ ਕਿਸੇ ਦਾ ਲੈਂਦੇ। ਦੁੱਗਣੇ ਰੇਟ 'ਚ।
ਹਾਂ,
ਤੇ ਫਿਰ ਤੁਸੀਂ ਘਾਟਾ ਪਾ ਕੇ ਜਾਓਗੇ ਕਿੱਥੇ?
ਘਾਟਾ ਪਾ ਕੇ ਨਹੀਂ, ਸਾਨੂੰ ਠੀਕ ਹੈ, ਵਾਇਬਲ ਆ ਸਾਡੇ।
ਬਚਦਾ ਵਾਇਬਲ। ਦੋਸਤੋ, ਇਹ ਗੱਲ ਮੇਰਾ ਕੁਐਸਚਨ ਇਸ ਲਈ ਸੀ ਸਮਝਾਉਣ ਲਈ ਵੀ ਕਈਆਂ ਦੇ ਢਿੱਡ ਵੱਡੇ ਹੁੰਦੇ ਨੇ, ਉਹਨਾਂ ਨੂੰ ਭਰਨਾ ਔਖਾ ਹੁੰਦਾ, ਸਹੀ ਕਹਿ ਰਿਹਾ? ਤੇ ਕਈ ਸੈਟੀਸਫਾਈ ਹੁੰਦੇ ਆ
ਜਿਹੜੇ ਸਾਡੇ ਨਾਲ ਲੋਕ ਜੁੜੇ ਹੋਏ ਆ, ਸਾਡੇ ਫਾਈਨਾਂਸਰ ਜੁੜੇ ਹੋਏ ਆ ਨਾ, ਅਸੀਂ ਉਹਨਾਂ ਦਾ ਵੀ ਧਿਆਨ ਰੱਖਣਾ ਸੀ, ਉਹਨਾਂ ਨੂੰ ਚੂਸਣਾ ਨਹੀਂ ਹੈਗਾ, ਉਹਨੂੰ ਅੱਗੇ ਵੀ ਲੈ ਕੇ ਜਾਣਾ, ਅਗਲੇ ਪ੍ਰੋਜੈਕਟ 'ਚ ਉਹਨਾਂ ਨੂੰ ਮਾਲ ਦਿਆਂਗੇ ਨਾ।
ਜੀ। ਹਾਂ, ਤੇ ਅਗਲੀ ਉਡਾਰੀ ਲੰਬੀ ਹੈ, ਚੰਡੀਗੜ੍ਹ ਵੀ ਪ੍ਰੋਜੈਕਟ ਆ ਰਹੇ ਨੇ।
ਕੋਸ਼ਿਸ਼ ਤਾਂ ਹੈ ਜੀ।
ਖਰੀਦ ਲਿਆ ਉੱਥੇ ਕੁਛ, ਕੋਈ ਕਮਰਸ਼ੀਅਲ ਜਾਂ ਕੁਛ ਹਜੇ?
ਨਹੀਂ, ਖਰੀਦਿਆ ਨਹੀਂ ਅਜੇ, ਡ੍ਰੀਮ 'ਚ
ਕਿਉਂਕਿ ਹੁਣ ਦਾ ਹਾਲਾਤ ਕੀ ਹੈ ਪੂਰੇ ਇੰਡੀਆ ਦੇ, ਬੰਬੇ ਤੋਂ ਦਿੱਲੀ ਤੋਂ ਵੱਡੇ ਵੱਡੇ ਬਿਲਡਰਸ ਉਹ ਰੋਡ ਤੇ ਸੁਪਨਾ ਲੈਂਦੇ ਨੇ ਤੁਹਾਡੇ ਵਾਲੀ ਰੋਡ ਤੇ ਜਿੱਥੇ ਆਫਿਸ ਹੈ, ਵੀ ਇੱਕ ਪ੍ਰੋਜੈਕਟ ਕੱਟ ਸਕੀਏ, ਹੈਨਾ?
ਜੀ। ਹਾਂ ਨਾ, ਬਿਲਕੁਲ ਜੀ, ਬਿਲਕੁਲ ਜੀ।
ਤੇ ਉਹ ਤੁਹਾਡੇ ਮਨ 'ਚ ਵੀ ਚੱਲਦਾ ਰਹਿੰਦਾ ਹੈ, ਹੈਨਾ?
ਹਾਂ, ਬਸ ਤਾਂ ਹੁੰਦੀ ਹੈ ਜੀ, ਹੈ ਨਾ, ਡਿਜ਼ਾਇਰ ਤਾਂ ਰਹਿੰਦੀ ਨੇ ਹਰ ਟਾਈਮ।
ਡਿਜ਼ਾਇਰ। ਤੁਹਾਨੂੰ ਗੱਡੀਆਂ ਦਾ ਬੜਾ ਸ਼ੌਕ ਹੈ ਨਾ?
ਹਾਂ ਬਿਲਕੁਲ ਜੀ, ਗੱਡੀਆਂ ਅਸੀਂ ਰੱਖੀਆਂ ਹੀ ਬੜੀਆਂ ਬੜੀਆਂ, ਚਲੋ ਪਰਮਾਤਮਾ ਗੱਡੀਆਂ ਦਾ ਸ਼ੌਕ।
ਹੈ ਨਹੀਂ ਵੈਸੇ ਆਪਾਂ ਇਹ ਜਨਰਲ ਜਿਹੜੀ ਇੱਕ ਬੰਦੇ ਦੇ ਤੁਹਾਡੇ ਸ਼ੌਕ ਕਿਹੜੇ ਨੇ?
ਨਹੀਂ ਦੇਖੋ, ਵਧੀਆ ਗੱਲ ਹੈ ਜੀ, ਵੱਡੀਆਂ ਗੱਡੀਆਂ ਸੀ ਜਦੋਂ ਸਟਾਰਟਿੰਗ 'ਚ ਆਈਕੋਨ ਨਵੀਂ ਆਈ ਹੈ ਨਾ, ਉਹ ਲਈ ਪਹਿਲਾਂ ਜੈਨ ਹੀ ਵੱਡੀ ਸੀ, ਠੀਕ ਹੈ ਕਿ ਨਹੀਂ?
ਹਾਂ, ਅੱਜ ਕੋਈ ਨਹੀਂ, ਅੱਜ ਰੇਂਜ ਰੋਵਰ ਦੇ ਬਰਾਬਰ ਹੈ ਨਾ।
ਅੱਜ ਅਸੀਂ ਹੁਣ ਮਤਲਬ ਕਿ ਰੇਂਜ ਰੋਵਰ ਲੈ ਰਹੇ ਹਾਂ, ਚਲੋ ਪਰਮਾਤਮਾ ਦੀ ਕਿਰਪਾ ਹੈ।
ਲੈ ਰਹੇ ਹੋ ਅੱਜ ਫਿਰ ਪਾਰਟੀ?
ਹਾਂਜੀ। ਅਤੇ
ਉਹ ਵੀ ਮੰਗ ਰਹੇ ਨੇ ਦੋਸਤ ਆਪਣੇ ਜਿਹੜੇ ਸੁਣ ਰਹੇ ਨੇ ਵੀਡੀਓ।
ਔਡੀਆਂ ਦੋ ਪਹਿਲਾਂ ਅਸੀਂ ਜਦੋਂ ਜਗਤਾਰ ਸੀਗਾ, ਅਸੀਂ ਗਏ ਫਿਲਮ ਦੇਖਣ ਉੱਥੇ ਅਲਾਂਟੇ ਮਾਲ 'ਚ, ਅਤੇ ਬੱਚੇ ਸੀ ਨਾਲ, ਕਹਿੰਦੇ ਸਾਨੂੰ ਉੱਥੇ ਜਾਣਾ।
ਅਲਾਂਟੇ,
ਉੱਥੇ ਸਾਹਮਣੇ ਨਾ, ਉਹ ਵੀ ਦਸੰਬਰ ਦਾ ਮਹੀਨਾ ਸੀਗਾ, ਔਡੀ ਵਾਲਾ ਸ਼ੋਅਰੂਮ ਆ, ਬੱਚੇ ਜਿੱਦ ਕਰਨ ਲੱਗੇ ਜੀ ਚਲੋ ਔਡੀ ਦੇਖਣੀ ਆ ਨਾ।
ਹਾਂ ਹਾਂ, ਸਾਹਮਣੇ ਹੈ ਬਿਲਕੁਲ। ਹਾਂ
ਉਹ ਕਹਿਣ ਲੱਗੇ ਵੀ ਸਾਡੇ ਕੋਲ ਦੋ ਖੜ੍ਹੀਆਂ, ਜੇ ਤੁਸੀਂ ਆਹ ਲੈ ਕੇ ਜਾਓ ਤਾਂ ਤੁਹਾਨੂੰ ਡਿਸਕਾਊਂਟ, ਚੰਗਾ ਡਿਸਕਾਊਂਟ ਦੇ ਦਾਂਗੇ, ਇਕੱਠੀਆਂ ਲੈ ਜਾਓ।
ਹਾਂ ਹਾਂ, ਇਕੱਠੀਆਂ ਲੈ ਜਾਓ,
ਸਾਡੇ ਕੋਲ ਗੱਡੀ ਤਾਂ ਹੈਗੀਆਂ ਸੀਗੀਆਂ, ਫੋਰਚੂਨਰ ਸੀਗਾ।
ਕਲਰ ਵੀ ਇੱਕੋ ਹੀ।
ਅਸੀਂ ਜੋ ਉਹਨਾਂ ਨੂੰ ਡਿਸਕਾਊਂਟ ਇੰਨਾ ਕਿ ਅਸੀਂ ਦੋ ਹੀ ਲੈ ਲਈਆਂ।
ਕਲਰ ਵੀ ਇੱਕੋ, ਇਹ ਪਿਆਰ ਹੁੰਦਾ ਹੈ।
ਕਲਰ ਵੀ ਇੱਕੇ, ਨੰਬਰ ਵੀ ਉਹੀ 6575 ਲਾਇਆ ਸੀ।
ਹਾਂ, ਮੈਂ ਵੀ ਆਪਣੇ ਦੋਸਤ ਹੈ, ਤੁਸੀਂ ਵੀ ਜਾਣਦੇ ਹੋ ਬਲਜਿੰਦਰ ਸਿੰਘ, ਉਹਨੂੰ ਕਹਿੰਦਾ ਰਹਿੰਦਾ ਵੀ ਆਪਾਂ ਇੱਕ ਦਿਨ ਰੇਂਜ ਰੋਵਰ ਇੱਕੋ ਕਲਰ ਦੀਆਂ ਕਢਾ ਕੇ ਲੈਣੀਆਂ, ਨੰਬਰ ਵੀ ਇੱਕੋ ਹੀ ਰੱਖਣੇ ਆ, ਮਤਲਬ ਨੈਕਸਟ ਨੰਬਰ ਵੀ ਲਾਸਟ 'ਚ ਹੈ ਨਾ।
ਹਾਂਜੀ ਹਾਂਜੀ। ਹਾਂ ਬਿਲਕੁਲ।
ਤੇ ਸੁਪਨੇ ਤਾਂ ਹੁੰਦੇ ਆ ਹਰ ਬੰਦੇ ਦੇ, ਹੈ ਨਾ, ਤੇ ਪੂਰੇ ਹੋਣ ਨਾ ਹੋਣ, ਮੇਰੇ ਤਾਂ ਘੱਟ ਹੀ ਪੂਰੇ ਹੁੰਦੇ ਆ ਦੋਸਤੋ ਫਾਈਨੈਂਸ਼ੀਅਲ ਸੁਪਨੇ ਤੇ
ਹਾਂ ਬਿਲਕੁਲ ਬਿਲਕੁਲ। ਹਾਂ। ਨਹੀਂ ਨਹੀਂ ਨਹੀਂ, ਸੁਪਨੇ ਉੱਚੇ ਹੋਣੇ ਚਾਹੀਦੇ ਤੇ ਜ਼ਰੂਰ ਕਰਦਾ ਪਰਮਾਤਮਾ।
ਪਰ ਨਾਮ ਵਾਲੇ ਜ਼ਿਆਦਾ ਹੋ ਗਏ। ਇਹ ਕੁਛ ਨਾ ਕੁਛ ਉਹਦੀ ਮਰਜ਼ੀ ਨਾਲ ਦਿੰਦਾ ਉਹ ਚੀਜ਼ਾਂ, ਹੈ ਨਾ।
ਹਾਂ ਨਾ ਚਲੋ। ਬਿਲਕੁਲ ਬਿਲਕੁਲ ਜੀ।
ਤੇ ਆਉਣ ਵਾਲੇ ਪ੍ਰੋਜੈਕਟ ਐਲਾਰਾ ਦੇ ਵਿੱਚ ਕੀ ਰੇਟ ਹੈ ਉੱਥੇ ਜਿਹੜਾ?
ਐਲਾਰਾ 'ਚ ਸਾਡਾ 60,000 ਰੁਪਏ ਰੇਟ ਆ।
ਅੱਛਾ, ਉਹ ਵੀ ਕਾਫੀ ਤੁਹਾਡਾ ਸੇਲ ਹੋ ਚੁੱਕਿਆ, ਮੈਨੂੰ ਦੱਸਿਆ ਆਫ the camera ਤੁਹਾਡੇ ਐਸੋਸੀਏਟ ਨੇ।
ਹਾਂ ਹਾਂਜੀ ਹਾਂਜੀ, 60,000 ਰੁਪਏ ਸਾਡਾ ਰੇਟ ਆ, 1.25 ਸਾਲ ਦਾ ਅਸੀਂ ਟਾਈਮ ਦੇ ਰਹੇ ਹਾਂ, ਕਿਸ਼ਤਾਂ 'ਚ, ਇੰਸਟਾਲਮੈਂਟ 'ਚ।
ਅੱਛਾ, ਹੋਰ ਇੱਕ ਪ੍ਰੋਜੈਕਟ ਤੁਹਾਡਾ ਰਾਜਪੁਰਾ ਰੋਡ ਤੇ ਵੀ ਸ਼ਾਇਦ ਮੈਂ ਦੇਖਿਆ ਕਿਤੇ ਅੱਗੇ ਹੁਣ ਹੈ ਨਾ?
ਹਾਂਜੀ ਹਾਂ। ਉੱਥੇ ਵੀ ਹੈਗਾ ਸਾਡਾ HR ਕੰਪਲੈਕਸ, ਸੋਲਰ ਹੈਗਾ ਸਾਡਾ ਸ਼ਾਲੀਮਾਰ ਅਤੇ 16 ਏਕੜ 'ਚ ਸਨੌਰ ਰੋਡ 'ਤੇ ਹੈਵਨ ਸਿਟੀ, ਬਹੁਤ ਵਧੀਆ ਕਲੋਨੀ ਉਹ ਵੀ ਸਾਡੀ।
ਅੱਛਾ, ਉਹ ਸਾਰੇ ਵਿਕ ਚੁੱਕੇ ਨੇ ਹੈਵਨ?
ਚੱਲੀ ਜਾ ਰਿਹਾ ਨਾਲ ਨਾਲ ਸਾਡਾ
ਅੱਛਾ, ਹੈਵਨ ਸਿਟੀ ਤੁਹਾਡੀ ਸਨੌਰ ਰੋਡ ਤੇ ਹੈ।
ਸਨੌਰ ਰੋਡ 'ਤੇ।
ਅੱਛਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕੀ ਐਕਸਪੈਕਟ ਕਰੀਏ ਕਿ HR group ਜਿਹੜਾ ਹੋਰ ਕਿਸੇ ਸਬਜੈਕਟ ਤੇ ਵੀ ਕੰਮ ਕਰੂਗਾ, ਵੀ ਬਿਲਡਰ ਤੋਂ ਇਲਾਵਾ ਵੀ ਜਿਵੇਂ ਹੈ ਨਾ ਮੰਚ?
ਦੇਖੋ, ਬਹੁਤ ਕਰਕੇ ਦੇਖ ਲਿਆ ਹੋਰ।
ਅੱਛਾ,
ਅਸੀਂ ਟਰੱਕਾਂ ਦੀਆਂ ਡੀਲਰਸ਼ਿਪਾਂ, ਗੱਡੀਆਂ ਦੀਆਂ ਡੀਲਰਸ਼ਿਪਾਂ, ਬੱਸ ਬੋਡੀ ਅਸੀਂ ਬਣਾਈ ਹੈ ਨਾ, ਠੇਕੇਦਾਰੀ ਅਸੀਂ ਕਰੀ ਸਰਕਾਰੀ ਅਤੇ ਪ੍ਰਾਈਵੇਟ।
ਹਾਂ ਹਾਂ,
ਪਰ ਹੁਣ ਤਾਂ ਇਹ ਹੈ ਕੋਈ ਫਲੈਟ ਫਲੂਟ ਵਧੀਆ ਤਰੀਕੇ ਨਾਲ ਬਣਾਵਾਂਗੇ ਅਸੀਂ। ਹਾਂ ਹਾਂਜੀ ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਅੱਛਾ, ਜਿਹੜਾ ਉਹੀ ਆਪਾਂ ਕਿਹਾ ਵੀ ਮੋਹਾਲੀ ਵਾਲਾ ਜਾਂ ਕਿਤੇ ਵੀ ਲੁਧਿਆਣੇ ਜਾਂ ਕਿਤੇ ਅੱਛੀ ਜਗ੍ਹਾ ਹੈ ਨਾ। ਤੇ ਉਹ ਵੀ ਜਿਵੇਂ ਕਿ ਮੈਂ ਪਿੱਛੇ ਗਿਲਕੋ ਦੇ ਓਨਰ ਰਣਜੀਤ ਸਿੰਘ ਗਿੱਲ ਦੀ interview ਕੀਤੀ, ਉਹ ਵੀ ਉਹੇ ਜਿਹੇ ਜਿਵੇਂ ਦੇਖੋ ਇੱਕ ਬੰਦਾ, ਉਹਨਾਂ ਦੀ story ਉਹਨਾਂ ਨੇ ਮੇਰੇ ਨਾਲ ਸ਼ੇਅਰ ਕੀਤੀ, ਜਿਵੇਂ ਤੁਸੀਂ ਬੈਠੇ ਸੀਗੇ ਤੇ ਵੀ ਇੱਕ ਦਿਨ ਮੇਰੇ ਕੋਲ ਮਰੂਤੀ ਹੁੰਦੀ ਸੀ ਹੈ ਨਾ, ਤੇ ਮੇਰਾ ਸਿਰਫ ਭੱਠਾ ਹੁੰਦਾ ਸੀ, ਮੈਂ ਭੱਠੇ ਤੇ ਜਾਂਦਾ ਸੀ, ਉੱਥੇ ਇੱਕ ਮੋਟਰ ਸੀ, ਉੱਥੇ ਨਹਾਉਂਦਾ ਸੀ, ਉਹ ਸਵਾਦ ਨਹੀਂ ਆਉਂਦਾ।
ਜੀ ਜੀ।
ਤੁਸੀਂ ਵੀ ਕਦੇ ਐਂ ਸੋਚਿਆ ਵੀ ਉਹ ਸਵਾਦ ਹੈ ਨਾ,
ਇਹ ਤਾਂ ਖੈਰ ਹੈ, ਇਹ ਤਾਂ ਹੈ, ਜਿਹੜਾ ਮਤਲਬ ਕਿ ਉਹ ਪਿੰਡ 'ਚ ਉਹ ਨਜ਼ਾਰਾ ਆਉਂਦਾ ਸੀਗਾ, ਉਹ ਤਾਂ ਨਹੀਂ ਹੈ ਖੈਰ।
ਇਹ ਚੀਜ਼ ਦਾ ਮੈਂ ਉਹ ਵੀ ਬੰਦਾ ਕਈ ਚੀਜ਼ਾਂ ਖੋ ਵੀ ਦਿੰਦਾ ਹੈ ਨਾ, ਹੈ ਨਾ, ਲੱਖਾਂ ਚੀਜ਼ਾਂ ਖੋ ਵੀ ਦਿੰਦਾ ਲਾਈਫ 'ਚ, ਜੇ ਕਰੋੜਾਂ ਪਾ ਲਾਂਦਾ, ਲੱਖਾਂ ਖੋਂਦਾ ਵੀ ਹੈ, ਹੈ ਨਾ।
ਹਾਂ ਬਿਲਕੁਲ, ਉਹ ਤਾਂ ਹੈ। ਬਿਲਕੁਲ। ਲੱਖਾਂ ਖੋਂਦਾ ਜੀ, ਸਹੀ ਗੱਲ ਹੈ ਜੀ, ਉਹ ਸਕੂਨ ਨਹੀਂ ਮਿਲਦਾ ਹੈਗਾ।
ਉਹਦੇ ਵਿੱਚ ਦੋ ਚਾਰ ਚੀਜ਼ਾਂ ਆਪਾਂ ਕਲਚਰਲ ਕਰੀਏ, ਜਿਵੇਂ ਮੰਜੇ ਤੇ ਬੈਠਣ ਦਾ ਤੇ ਬੈੱਡ ਦਾ ਫਰਕ ਮਹਿਸੂਸ ਹੁੰਦਾ ਹੈ?
ਜਿਹੜੇ ਉਹ ਸਾਰੇ ਦੁਪਹਿਰੇ ਟਰੈਕਟਰ ਨਾਲ ਕੱਦੂ ਕਰਕੇ ਜਾਂ ਵਾਹ ਕੇ ਤੂਤ ਦੀ ਛਾਵੇਂ ਬਹਿ ਕੇ ਨਾ
ਹਾਂ, ਸੱਚੀ ਆਉਂਦਾ ਮਨ 'ਚ?
ਜਿਹੜਾ ਰੋਟੀ ਖਾਣ ਦਾ ਨਜ਼ਾਰਾ ਆਉਂਦਾ ਸੀਗਾ, ਉਹ AC 'ਚ ਬਹਿ ਕੇ ਡਾਈਨਿੰਗ ਟੇਬਲ 'ਤੇ ਵੀ ਨਹੀਂ ਆਉਂਦਾ।
ਹਾਂ, ਸੱਚੀ ਗੱਲ ਹੈ ਕਿ ਫਿਰ ਉਹ ਠੀਕ ਕਹਿੰਦੇ ਸੀ।
ਇਹ ਸੱਚੀ ਗੱਲ ਆ। ਜਦੋਂ ਤੂੜੀ ਤਾੜੀ ਕੱਢਦੇ ਨਾ ਅਤੇ ਨਾਲ ਘੀ ਸ਼ੱਕਰ ਆ ਜਾਂਦੀ, ਤਾਂ ਉਸ ਨਾਲ ਐਂ ਸੀ ਬਹੁਤ ਵਧੀਆ ਡਿਸ਼ ਆ ਗਈ ਨਾਲ ਹੈ ਨਾ, ਉਹ ਬੜਾ ਨਜ਼ਾਰਾ ਆਉਂਦਾ।
ਮੈਂ ਉਹੀ ਕੰਪੇਅਰ ਕਰ ਰਿਹਾ ਸੀ ਵੀ ਫਰਕ, ਮਤਲਬ ਆਪਾਂ ਜੇ ਕੁਝ ਪਾ ਲਿਆ ਤਾਂ ਖੋਇਆ ਬਹੁਤ ਕੁਝ ਹੈ, ਹੈਨਾ।
ਖੋ ਖੋ ਵੀ ਲਿਆ, ਹਾਂ ਬਿਲਕੁਲ ਬਿਲਕੁਲ।
ਕਿਹੜੀਆਂ ਕਿਹੜੀਆਂ ਚੀਜ਼ਾਂ ਲੱਗਦੀਆਂ ਤੁਹਾਨੂੰ ਪਿੰਡ ਦੀਆਂ ਜਿਹੜੀਆਂ ਖੋਈਆਂ ਤੇ ਅੱਜ ਮਿਲ ਸਕਦੀਆਂ ਨੇ ਉਹ ਦੁਬਾਰਾ? ਕਦੇ ਦਿਲ ਕਰਦਾ ਇੱਕ ਦਿਨ ਹੀ, ਮਤਲਬ ਸਾਲ 'ਚ?
ਦੇਖੋ ਦੇਖੋ, ਮੈਂ ਅੱਜ ਵੀ ਪਿੰਡ ਜਾਂਦਾ ਇਸੇ ਕਰਕੇ ਵੀ ਉਹਨਾਂ ਚੀਜ਼ਾਂ ਨੂੰ ਕਿਤੇ ਨਾ ਕਿਤੇ ਲੱਭਣ ਜੁੜਿਆ ਰਹਾਂ, ਉਹ ਚੀਜ਼ਾਂ ਲੱਭਾਂ ਜਾਂ ਕੋਈ ਹੋਰ ਟਾਈਮ ਨਹੀਂ ਮਿਲਦਾ, ਗੱਲ ਵੱਖਰੀ ਆ।
ਹਾਂ, ਜੁੜਿਆ ਰਹਾਂ ਜੜ੍ਹਾਂ ਨਾਲ। ਹਾਂ, ਉਹ ਪੰਗਾ ਹੈ।
ਪਰ ਜਦੋਂ ਹੁਣ ਪਿੰਡ 'ਚੋਂ ਲੰਘਦੇ ਆ ਨਾ ਆਪਾਂ, ਮੈਂ ਸੋਚਦਾ ਹੁੰਦਾ ਕਈ ਵਾਰੀ ਜਿਹੜੇ ਨਾਲ ਦੇ ਜਾਂ ਕੋਈ ਕੱਖ ਵੱਢ ਰਿਹਾ ਜਾਂ ਕੋਈ ਕੰਮ ਕਰ ਰਿਹਾ, ਉਹ ਸੋਚਦੇ ਹੋਣੇ ਵੀ ਯਾਰ ਇਹ ਕਿੰਨਾ ਸੁਖੀ ਆ, ਕਿੰਨਾ ਬੜੀਆਂ ਬੜੀਆਂ ਗੱਡੀਆਂ 'ਚ ਜਾ ਰਿਹਾ, ਪਰ ਮੈਂ ਸੋਚਦਾ ਵੀ ਉਹ ਕਿੰਨੇ ਸੁਖੀ ਨੇ ਯਾਰ, ਉਹ ਬੈਠੇ ਤਾਸ਼ ਖੇਡ ਰਹੇ ਨੇ।
ਹਾਂ ਆਹੀ ਗੱਲ ਸ਼ੇਅਰ ਕਰਦੀ ਹੈ, ਜਿੱਥੇ ਲੈ ਕੇ ਜਾਣਾ ਸੀ ਆਪਾਂ ਉੱਥੇ ਪਹੁੰਚ ਗਏ। interview ਦਾ ਜਿਹੜਾ ਮਕਸਦ ਸੀ ਪੂਰਾ ਹੋ ਗਿਆ, ਹੈਨਾ?
ਹਾਂ
ਤੇ ਆਪਣੀ ਜਿਹੜੀ ਦੌੜ ਹੁੰਦੀ ਹੈ ਹਵਾਈ ਜਹਾਜ਼ਾਂ ਦੀ, ਹੁਣ ਮੇਰੇ ਵਰਗਾ ਬੰਦਾ ਵੀ ਮਾਂ ਦੀ ਕੁੱਖ 'ਚ ਬੈਠੇ ਹੀ ਸੋਚ ਰਿਹਾ ਹੋਣਾ ਯਾਰ ਕੈਨੇਡਾ ਜਾਣਾ। ਜਦੋਂ ਕੈਨੇਡਾ ਉਤਰਿਆ, ਉਹ ਕਹਿੰਦੇ ਯਾਰ ਉੱਥੇ ਗੱਲਾਂ ਮਾਰਦੇ ਆ ਜਿਹੜੀਆਂ ਉਹ ਨਹੀਂ ਮਿਲਦੀਆਂ, ਸਵਾਦ ਨਹੀਂ ਆਉਂਦਾ, ਹੈ ਨਾ?
ਹਾਂ, ਬਿਲਕੁਲ ਸਹੀ ਗੱਲ ਹੈ, ਬਿਲਕੁਲ।
ਜਹਾਜ਼ ਤੇ ਇੱਥੋਂ ਜਾਣਾ, ਜਦੋਂ ਡਾਇਰੈਕਟ ਫਲਾਈਟ ਹੁੰਦੀ ਹੈ 16 ਘੰਟੇ ਦਾ ਸਫ਼ਰ, ਉਹ ਐਂ ਲੱਗਦਾ ਵੀ ਮੌਤ ਹੈ, ਹੈ ਨਾ?
ਹਾਂ, ਸਹੀ ਗੱਲ ਹੈ।
ਤੇ ਫਿਰ ਬੰਦਾ ਪਿੰਡਾਂ 'ਚ ਬੈਠਣਾ, ਉਹ ਚੀਜ਼ਾਂ ਕਰਨੀਆਂ।
ਜਿਹੜੇ ਜਿਹੜੇ ਇੱਥੇ ਵਾਲੇ ਬੰਦੇ ਉਹ ਸੋਚਦੇ ਨੇ ਕੈਨੇਡਾ ਵਾਲੇ ਕਿੰਨੇ ਸੁਖੀ ਆ, ਕੈਨੇਡਾ ਵਾਲੇ ਸੋਚਦੇ ਨੇ ਜਿਹੜੇ ਪਿੰਡ ਬੈਠੇ ਉਹ ਕਿੰਨੇ ਸੁਖੀ ਆ। ਇਹ ਤਾਂ ਹੈ ਹੀ ਹੈ।
ਉਹ ਤਾਂ ਹੁਣ ਰੈਗੂਲਰ ਵੀਡੀਓਜ਼ ਆਉਂਦੀਆਂ ਲੋਕਾਂ ਦੀਆਂ, ਰੋਂਦੇ ਨੇ, ਪਿੱਟਦੇ ਨੇ।
ਹਾਂ, ਬਿਲਕੁਲ ਜੀ, ਬਿਲਕੁਲ।
ਪਰਸੋਂ ਮੈਂ ਇੱਕ ਵੀਡੀਓ ਦੇਖੀ, ਦੋ ਬੰਦੇ ਬੈਠੇ ਵਿਚਾਰੇ, ਤਰਸ ਬੜਾ ਆਇਆ, ਕੈਨੇਡਾ ਦੇ ਵਿੱਚ ਕੰਮ ਕਰ ਰਹੇ, ਕਹਿੰਦੇ ਸਵਾਦ ਤਾਂ ਜਿਹੜੇ ਆਪਣੇ ਪਿੱਛੇ ਨੇ ਉਹ ਲੈ ਰਹੇ ਨੇ।
ਹਾਂ, ਬਿਲਕੁਲ।
ਇਹ ਲਫ਼ਜ਼ ਸਮਝੇ ਮੇਰੀ ਗੱਲ?
ਹਾਂ, ਬਿਲਕੁਲ ਸਹੀ ਗੱਲ ਹੈ।
ਵੀ ਅਸੀਂ ਤਾਂ ਇੱਥੇ ਧੰਦ ਪਿੱਟ ਰਹੇ ਹਾਂ, ਦਿਨ ਰਾਤ ਮਰ ਰਹੇ ਹਾਂ, ਹੈ ਨਾ?
ਬਿਲਕੁਲ ਬਿਲਕੁਲ ਜੀ, ਬਿਲਕੁਲ। ਜਿਹੜਾ ਬੰਦਾ ਕੋਈ ਵੀ ਕੰਮ ਕਰ ਰਿਹਾ ਜਾਂ ਹੋਰ ਕਰ ਰਿਹਾ, ਉਹ ਇੰਜੋਏ ਨਹੀਂ, ਉਹ ਤਾਂ ਇੱਕ ਠੀਕ ਹੈ ਕਰ ਰਿਹਾ। ਉਹ ਜਿਹੜਾ ਕੋਈ ਆਪਦੇ ਕੰਮ 'ਚ ਹੀ ਇੰਜੋਏ ਲੱਭੇ ਜਾਂ ਕੋਈ ਹੋਰ ਕਰੇ, ਉਹ ਤਾਂ ਠੀਕ ਆ।
ਹਾਂ,
ਜਿਹੜਾ ਜ਼ਿਆਦਾ ਮਸ਼ੀਨਾਂ ਹੀ ਬਣੇ ਪਏ ਆ ਜਾਂ ਕੋਈ ਹੋਰ ਕਰੇ ਪਿਆ, ਬੜੀ ਲੋਕ ਦੁਖੀ ਨੇ।
ਉਹ ਬੰਦਾ ਕਹਿੰਦਾ ਰਹਿੰਦਾ ਵੀ ਮੈਂ ਨਹੀਂ ਮਸ਼ੀਨ ਹੈਗਾ, ਮੈਂ ਆਪਣੇ ਕੰਮ 'ਚ ਹੁਣ ਬਿਜ਼ੀ ਆ, ਜਿਵੇਂ ਮੈਂ ਮਸ਼ੀਨ ਆ, 2 ਵਜੇ ਵੜਦਾ, ਫਿਰ ਉੱਥੇ ਹੀ ਸ਼ੁਰੂ, ਮਸ਼ੀਨ ਆ ਆਪਾਂ।
ਹੂੰ। ਨਹੀਂ, ਕਈ ਵਾਰੀ ਤੁਹਾਨੂੰ ਆਪਦੇ ਕੰਮ 'ਚ ਹੀ ਇੰਜੋਏ ਵੀ ਮਿਲਦਾ ਗਾ।
ਹਾਂ, ਇੰਜੋਏ ਸਵਾਦ ਆਉਂਦਾ ਮੈਨੂੰ ਤਾਂ ਦਿਨ ਰਾਤ।
ਹਾਂ, ਸਵਾਦ ਆਉਂਦਾ।
ਮੈਂ ਕਹਿੰਦਾ ਵੀ ਮੈਂ ਰਿਕਾਰਡ ਤੋੜਨਾ, ਇੱਕ ਦਿਨ 'ਚ 20-25 interview ਕਰਨੀਆਂ, ਸਵਾਦ ਆਉਂਦਾ ਗੱਲਾਂ ਬਾਤਾਂ ਕਰਕੇ।
ਹਾਂ, ਬਿਲਕੁਲ।
ਉਹ ਅੱਛਾ, ਜਿਵੇਂ ਤੁਸੀਂ ਆਫ the camera ਕਹਿ ਰਹੇ ਸੀ ਵੀ ਮਾੜਾ ਮੋਟਾ ਦੱਸੋ ਵੀ ਕੀ ਕੁਐਸਚਨ ਪੁੱਛਣਾ, ਹੁਣ ਲੋੜ ਮਹਿਸੂਸ ਹੋ ਰਹੀ ਹੈ, ਹੈ ਨਾ?
ਨਹੀਂ ਨਹੀਂ, ਕੋਈ ਰੋਲ ਨਹੀਂ।
ਉਹ ਕਦੇ ਵੀ ਨਹੀਂ ਲੋੜ ਮਹਿਸੂਸ ਹੋਈ ਵੀ ਇੱਕ ਮੈਂ ਕਿਸੇ ਮਿਨਿਸਟਰ ਦੀ ਕਿੱਡੇ ਕਿੱਡੀਆਂ ਇੰਟਰਵਿਊਜ਼ ਕਰ ਲਾਂ, ਹੈ ਨਾ?
ਸਹੀ ਗੱਲ ਹੈ, ਸਹੀ। ਬਿਲਕੁਲ।
ਪਿੱਛੇ ਮੈਂ ਤੁਹਾਨੂੰ ਆਫ the camera ਗੱਲ ਕਰ ਰਹੇ ਸੀ, ਉਹ ਕਈ ਲੋਕ ਕਮਰਸ਼ੀਅਲ ਹੁੰਦੇ ਨੇ, ਪ੍ਰੋਫੈਸ਼ਨਲ ਹੁੰਦੇ ਨੇ, ਉਹ ਕਹਿੰਦੇ ਜੀ ਕਾਗਜ਼ ਤੇ ਲਿਖੋ ਪਹਿਲਾਂ ਕੁਐਸਚਨ, ਇਹ ਕਰੋ।
ਹਾਂ,
ਮੈਂ ਫਿਰ ਰਹਿਣ ਦਿਓ ਯਾਰ, ਫਿਰ ਸਵਾਦ ਨਹੀਂ ਆਉਣਾ, ਹੈ ਨਾ?
ਠੀਕ ਹੈ। ਨਹੀਂ, ਬਿਲਕੁਲ ਸਹੀ ਗੱਲ।
ਹੁਣ ਸਵਾਦ ਆ ਰਿਹਾ ਗੱਲ ਦੀ, ਜ਼ਿੰਦਗੀ ਦੀਆਂ ਗੱਲਾਂ ਕਰਕੇ, ਹੈ ਨਾ?
ਹਾਂ, ਬਿਲਕੁਲ ਨੈਚੁਰਲ ਜਿਹਾ ਹੁੰਦਾ ਨਾ ਫਿਰ।
ਨੈਚੁਰਲ ਚੀਜ਼ਾਂ ਲੋਕ ਚਾਹੁੰਦੇ ਵੀ ਉਹੀ ਅੱਜ ਦੇ ਟਾਈਮ 'ਚ, ਹੈ ਨਾ?
ਚਾਹੁੰਦੇ ਵੀ ਬਿਲਕੁਲ।
ਤੇ ਕਿਹੜੇ ਰੰਗ ਦੀ ਲੈ ਰਹੇ ਹੋ ਫਿਰ ਰੇਂਜ ਰੋਵਰ?
ਸਾਡਾ ਤਾਂ ਡ੍ਰੀਮ ਵਾਈਟ ਹੈ ਸਾਰਾ ਕੁਝ।
ਵਾਈਟ ਹੀ ਹੈ। ਆਹ ਕੁੜਤੇ ਪਜਾਮੇ ਮੈਂ ਸਭ ਤੋਂ ਵਧੀਆ ਤਾਂ ਤੁਹਾਨੂੰ ਵਾਈਟ ਕੁੜਤੇ ਪਜਾਮੇ 'ਚ ਫੋਰਵਰਡ ਦੇ ਕੇ, ਕਦੇ ਪੈਂਟ ਪੁੰਟ ਪਾ ਲੈਂਦੇ ਹੋ ਕਹੀਂ?
ਕਾਲਜ ਟਾਈਮ ਤੋਂ ਹੀ ਅਸੀਂ, ਮੈਂ ਤੇ ਬਿੱਟੂ ਕੁੜਤੇ ਵੀ ਪਾਉਂਦੇ ਸੀ ਕਾਲਜ 'ਚ ਵੀ।
ਕੁੜਤੇ ਪਜਾਮੇ। ਇਹਦਾ ਕੀ ਸਬੱਬ ਹੈ, ਕੀ ਸੋਚ ਹੈ?
ਲੋਕ ਸਾਨੂੰ ਪਟਿਆਲੇ 'ਚ ਅੱਧੇ ਨਾ ਮਤਲਬ ਚਿੱਟ ਕੱਪੜੀਏ, ਅੱਧੇ ਹੰਸਾਂ ਦੀ ਜੋੜੀ, ਅੱਧੇ ਰੰਗਾ ਬਿੱਲਾ, ਬਿੱਟੂ ਦੀਆਂ ਅੱਖਾਂ ਬਿੱਲੀਆਂ ਸੀ, ਰੰਗਾ ਬਿੱਲਾ, ਇਹੋ ਜਿਹੇ ਨਾਵਾਂ ਨਾਲ ਵੀ ਅਸੀਂ ਜਾਣੇ ਜਾਂਦੇ ਹਾਂ।
ਅੱਛਾ, ਹਾਂ ਹਾਂ, ਜਾਣੇ ਜਾਂਦੇ। ਤੇ ਇੱਕ ਗੱਲ ਜ਼ਰੂਰ ਦੱਸੋ, ਕੋਈ ਤੁਹਾਡੇ ਦੋਨਾਂ ਦੇ ਲਾਈਫ ਦੀ ਕੋਈ story ਜਿਹੜੀ ਅੱਜ ਤੱਕ ਤੁਸੀਂ ਕਿਸੇ ਦੋਸਤ ਨਾਲ ਵੀ ਨਾ ਸ਼ੇਅਰ ਕਰੀ ਹੋਵੇ, ਘਰਦਿਆਂ ਨਾਲ ਵੀ ਨਾ ਸ਼ੇਅਰ ਕਰੀ ਹੋਵੇ, ਤੁਹਾਡੇ ਆਪਸ ਦੀ ਕੋਈ story, ਕਿਤੇ ਗਏ ਹੋ, ਕੋਈ ਐਕਸਪੀਰੀਅੰਸ ਲਾਈਫ ਦਾ,
ਨਹੀਂ, ਇਹੋ ਜਿਹਾ ਕੋਈ ਯਾਦ ਨਹੀਂ। ਸਾਡਾ ਐਕਸਪੀਰੀਅੰਸ ਤਾਂ ਮਤਲਬ ਇਹੀ ਸੀਗਾ, ਸਾਡੇ ਉਹਦੀ ਵੀ ਚੋਇਸ ਚਿੱਟੇ ਅਤੇ ਉਹਦੀ ਵੀ ਚੋਇਸ ਸੀਗੀ ਚਿੱਟਾ।
ਕਹਾਣੀ ਕਹਿਣਾ ਕੋਈ।
ਹਰ ਇੱਕ ਬੂਟ ਲੈਣੇ ਤਾਂ ਚਿੱਟੇ, ਕੱਪੜੇ ਲੈਣਾ ਤਾਂ ਚਿੱਟੇ, ਰੁਮਾਲ ਰੱਖਣਾ ਤਾਂ ਚਿੱਟਾ, ਹੈ ਨਾ।
ਮੇਰੀ ਵੀ ਉਹੀ ਸੀ। ਕੁਦਰਤੀ ਸਾਡੇ ਉਹ ਕੱਪੜੇ ਵੀ ਇਕੱਠੇ, ਜ਼ਿਆਦਾ ਅਸੀਂ ਮੁਕਤਸਰ ਸਮਾਨ ਜਾਂਦੇ ਸੀਗੇ।
ਕੱਪੜੇ ਵੀ ਇਕੱਠੇ ਲੈਂਦੇ ਸੀ?
ਮਤਲਬ ਇਹ ਹਰੇਕ ਚੀਜ਼ ਸਾਡੀਆਂ ਤਕਰੀਬਨ ਡ੍ਰੀਮ ਸੀ ਜਿਹੜੇ ਸਿਮਿਲਰ ਸੀਗੇ ਦੋਨਾਂ ਦੇ।
ਯਾਰ ਕਮਾਲ ਹੈ ਕਿ ਇਹੀ ਦੇਖੋ ਆਪਾਂ interview ਦਾ ਆਪਣਾ ਜਿਹੜਾ ਮਕਸਦ ਸੀਗਾ ਕਿੱਥੇ ਜਾ ਕੇ ਪੂਰਾ ਹੁੰਦਾ ਕਿ ਦੋ ਜਿਹੜੀਆਂ ਰੂਹਾਂ ਸੀਗੀਆਂ, ਜੰਮੀਆਂ ਤਾਂ ਅੱਡ ਅੱਡ, ਸਰੀਰ ਅੱਡ ਅੱਡ।
ਜਿਵੇਂ ਕੋਈ ਸਾਡੀ ਰਿਸ਼ਤੇਦਾਰੀ ਨਹੀਂ ਸੀ, ਠੀਕ ਆ।
ਹਾਂ,
ਅੱਛਾ, ਇਤਫਾਕ ਨਾਲ ਉਹਦੇ ਫਾਦਰ ਦਾ ਨਾਂ ਵੀ ਜੰਗ ਸਿੰਘ, ਮੇਰੇ ਫਾਦਰ ਦਾ ਨਾਂ ਵੀ ਜੰਗ ਸਿੰਘ।
ਇਹ ਕਮਾਲ ਕੁਦਰਤ ਦੀ ਗੱਲ ਹੈ, ਇਹ ਤਾਂ ਕਦੇ ਸੋਚੀ ਵੀ ਨਹੀਂ ਜਾ ਸਕਦੀ, ਹੈ ਨਾ?
ਹਾਂ, ਹਾਂਜੀ ਹਾਂਜੀ। ਉਹ ਪੱਕਾ ਨਾਂ ਸਰਦਾਰ ਹਰਜੰਗ ਸਿੰਘ ਦਾ, ਉਹਦਾ ਸਰਦਾਰ ਜਗਵਿੰਦਰ ਸਿੰਘ ਦਾ, ਪਰ ਜਿਹੜੇ ਸ਼ਾਰਟ ਨਾਂ ਸੀ ਉਹਦੇ ਫਾਦਰ ਜੰਗ ਸਿੰਘ, ਉਹਦੇ ਜੰਗ।
ਜੰਗ ਸਿੰਘ ਕਹਿ ਕੇ ਬੁਲਾ।
ਅੱਛਾ, ਹੁਣ ਮੇਰੇ ਨਾਲ ਮਤਲਬ ਸਰਾਓ ਸਾਹਿਬ ਨੇ ਜਿਹੜੇ ਆ ਪ੍ਰੋਜੈਕਟਾਂ 'ਚ ਹਿੱਸੇਦਾਰ ਨੇ, ਚਲੋ ਦੋਸਤ ਵੀ ਆ, ਇਤਫਾਕ ਨਾਲ ਇਹਨਾਂ ਦਾ ਨਾਂ ਵੀ ਬਿੱਟੂ ਆ।
ਅੱਛਾ,
ਇਹ ਸਰਾਓ ਡਿਸਟਿਲਰੀ ਇਹਨਾਂ ਦੀ ਸ਼ਰਾਬ ਦੀ।
ਨਾਮ ਦੇਖੋ ਉਹਨਾਂ ਦਾ ਵੀ ਸ਼ਾਰਟ ਬਿੱਟੂ ਹੀ ਹੈ ਕਿ ਇੱਕ ਰੂਹ ਫੇਰ ਮਿਲ ਗਈ ਆ ਕੇ, ਹੈ ਨਾ?
ਉਹ ਕੁਦਰਤੀ ਕਈ ਦਿਨ ਮੈਨੂੰ ਪਤਾ ਵੀ ਨਹੀਂ ਸੀਗਾ, ਮੈਂ ਤਾਂ ਕਰਮਜੀਤ ਸਰਾਓ ਆ ਪੱਕਾ ਨਾਂ ਉਹਦਾ ਇਹਨਾਂ ਦਾ।
ਹਾਂ ਹਾਂ
ਕੁਦਰਤੀ ਇੱਕ ਦਿਨ ਬਹਿ ਕੇ ਨਾ ਸੀ ਗੱਲਾਂ ਚੱਲ ਪਈਆਂ ਇਸ ਤਰ੍ਹਾਂ, ਮੈਂ ਕਿਹਾ ਮੈਨੂੰ ਬਿੱਟੂ ਯਾਰ ਬੜਾ ਉਹ ਆਉਂਦਾ ਹਨਾ। ਉਹ ਕਹਿਣ ਲੱਗਾ ਇਹਨਾਂ ਦਾ ਨਾਂ ਵੀ ਬਿੱਟੂ ਆ, ਸ਼ਾਰਟ ਨਾਂ ਨਹੀਂ ਲੈਂਦੇ ਨਾ, ਪਤਾ ਨਹੀਂ ਸੀ ਇਹਨੂੰ।
ਹਾਂ, ਬੰਦਾ ਸੰਗਦਾ ਥੋੜਾ ਜਿਹਾ ਬਿੱਟੂ ਨਾਮ ਤੋਂ, ਹੈ ਨਾ?
ਹਾਂ, ਤੇ ਕਹਿੰਦਾ ਨਾ ਮੈਨੂੰ ਪਤਾ ਨਹੀਂ ਸੀਗਾ, ਮੈਂ ਤਾਂ ਸਰਾਓ ਸਾਹਿਬ ਹੀ ਕਹਿੰਦਾ ਸੀਗਾ, ਚਲੋ ਕਾਗਜ਼ਾਂ ਪੱਤਰ ਨਹੀਂ ਕਰਮਜੀਤ ਸਿੰਘ ਆ।
ਹਾਂ ਹਾਂ,
ਉਹ ਕਹਿੰਦਾ ਇਹਦਾ ਨਾਂ ਵੀ ਬਿੱਟੂ ਆ। ਮੈਂ ਕਿਹਾ
ਇਹਨਾਂ ਦਾ ਵੀ ਸੁਭਾਅ ਥੋੜਾ ਜਿਹਾ ਲੱਗਦਾ ਉਹ ਜਿਹਾ, ਕਈ ਵਾਰ ਰੱਬ ਉਵੇਂ ਸੁਭਾਅ ਜੇ ਬਣਾਉਂਦਾ ਨੇਚਰ, ਹੈ ਨਾ?
ਹਾਂ, ਨਹੀਂ ਉਹ ਜਿਹਾ ਚਲੋ ਵਧੀਆ ਨੇਚਰ ਆ ਅਤੇ ਵਧੀਆ ਅਸੀਂ ਕੰਮ ਕਰ ਰਹੇ ਹਾਂ ਪਟਿਆਲਾ ਗ੍ਰੀਨ 'ਚ, ਮੈਨੂੰ ਹਿੱਸੇਦਾਰ ਨੇ ਇਹ, ਹੈ ਨਾ।
ਮੈਂ ਥੋੜਾ ਇੰਨਾ ਕੁ ਕਹੋ ਇਹਨਾਂ ਨੂੰ ਚਿੱਟਾ ਕੁੜਤਾ ਪਜਾਮਾ ਪਾਇਆ ਕਰਨ ਤੁਹਾਡੇ ਵਾਂਗੂ।
ਹਾਂ, ਇਹ ਨਹੀਂ ਪਾਉਂਦੇ।
ਇਹਨਾਂ ਨੂੰ ਅੱਜ ਇਹ ਗੱਲ ਆਪਾਂ ਕਹਾਂਗੇ ਵੀ ਮੁਕਤਸਰ ਚੱਲਿਆ ਕਰੀਏ ਵੀ ਚਿੱਟੇ ਕੁੜਤੇ ਪਜਾਮੇ ਪਾਈਏ, ਸਾਨੂੰ ਨਾ ਲਾ ਦਿਓ ਪਾਉਣ।
ਇਹਨਾਂ ਦੀ ਰਸ਼ੀਅਨ ਨਾਈਟ ਗ੍ਰੀਨ ਲੈਵਲ ਅਤੇ ਆਹ ਗ੍ਰੈਂਡ ਲੇਬਲ ਦਾਰੂ ਇਹਨਾਂ ਦੀ, ਵਿਸਕੀ ਆ, ਸਕੋਚ ਆ, ਕਾਫੀ ਇਹਨਾਂ ਵਧੀਆ ਡਿਸਟਿਲਰੀ ਆ।
ਹਾਂ, ਅੱਛਾ, ਇਹ ਵਾਟਰ ਆਉਂਦਾ ਇਹਨਾਂ ਦਾ, ਦੇਖੋ ਜੀ, ਹੈ ਨਾ? ਹਾਂ ਹਾਂ, ਤੇ ਆਪਾਂ ਆਸ ਕਰਦੇ ਹਾਂ ਕਿ ਤੁਸੀਂ ਐਵੇਂ ਜਿਹੜੀ ਸਕਸੈਸ ਦੀ ਪੌੜੀ ਹੈ, ਜਿਹੜਾ ਹੈ ਨਾ ਰਾਹ ਹੈ, ਇਹ ਐਵੇਂ ਤੁਸੀਂ ਚੜ੍ਹਦੇ ਜਾਓਗੇ ਤੇ ਰੱਬ ਨੂੰ ਮੰਨ ਕੇ ਅਰਦਾਸ ਕਰਕੇ ਉਹਨੂੰ, ਤੇ ਜੋ ਭਲੇ ਦੇ ਕੰਮ ਵੀ, ਸੋਸ਼ਲ ਕੰਮ ਤੁਸੀਂ ਬਹੁਤ ਕਰਦੇ ਹੋ, ਸਮਾਜਿਕ ਕੰਮ ਉਹ ਵੀ ਕਰਦੇ ਰਹੋਗੇ ਤੇ ਸਮਾਜ ਲਈ ਸੋਚਦੇ ਰਹੋਗੇ, ਕਿਸੇ ਦਾ ਬੁਰਾ ਭਲਾ ਆਪਾਂ ਨਹੀਂ ਕਰਾਂਗੇ ਸਾਰੇ ਰਲ ਕੇ, ਇਹੀ ਆਪਣੀ ਆਸ ਹੈ, ਹੈ ਨਾ?
Thank you. ਬਿਲਕੁਲ ਬਿਲਕੁਲ ਜੀ,
ਕਲਯੁੱਗ ਦਾ ਸਮਾਂ ਚੱਲ ਰਿਹਾ, ਕਿਉਂਕਿ ਪੈਸਾ ਕਮਾਉਣਾ ਸੌਖਾ ਹੈ, ਲੇਕਿਨ ਉਹਨੂੰ ਕਿੱਥੇ ਵਰਤਣਾ, ਕੀ ਕਰਨਾ, ਉਹ ਸੋਚ ਆਉਣੀ ਮਨ ਦੇ ਵਿੱਚ ਬਹੁਤ ਹੀ ਵੱਡੀ ਗੱਲ ਹੈ ਨਾ।
ਬਿਲਕੁਲ ਬਿਲਕੁਲ ਜੀ।
ਹੋਰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਅੱਜ ਦੇ ਜਿਹੜੇ ਯੂਥ ਨੇ, ਮੁੰਡੇ ਖੁੰਡੇ ਆ ਕਿ ਕਹਿੰਦੇ ਆ ਸੁਪਨੇ ਲੈ ਕੇ ਤੁਰ ਰਹੇ ਨੇ?
ਨਹੀਂ ਠੀਕ ਆ, ਸੁਪਨੇ ਜ਼ਰੂਰ ਲਓ ਪਰ ਮਿਹਨਤ ਕਰੋ, ਮਿਹਨਤ ਜ਼ਰੂਰੀ ਹੈ।
ਮਿਹਨਤ ਜ਼ਿਆਦਾ ਜ਼ਰੂਰੀ ਹੈ ਸੁਪਨਿਆਂ ਤੋਂ, ਕਿਤੇ ਇਕੱਲੇ ਸੁਪਨੇ ਹੀ ਲੈਂਦੇ ਰਹਿ ਜਾਓ।
ਹਾਂ, ਜਿਹਨੂੰ ਸਾਕਾਰ ਕਰਨਾ ਤਾਂ ਮਿਹਨਤ ਕਰੋ, ਸੁਪਨੇ ਰਾਤ ਨੂੰ ਨਹੀਂ ਦਿਨ ਚ ਲਓ।
ਹਾਂ, ਵਾਹ। ਦੋਸਤੋ, ਇਸ interview ਦਾ ਜਿਹੜਾ ਇਹੀ ਇੱਕ ਸਲੋਗਨ ਹੈ ਕਿ ਸੁਪਨੇ ਰਾਤ ਨੂੰ ਜਿਹੜੇ ਆਉਂਦੇ ਆ ਉਹ ਪੂਰੇ ਹੋਣ ਨਾ ਹੋਣ, ਜਿਹੜੇ ਦਿਨ 'ਚ ਲਏ ਜਾਂਦੇ ਆ ਤੇ ਉਹਨਾਂ ਦੇ ਨਾਲ ਮਿਹਨਤ ਕਰੀ ਜਾਂਦੀ ਹੈ, ਉਹ ਸੁਪਨੇ ਪੂਰੇ ਹੋ ਹੀ ਜਾਂਦੇ ਆ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਪ੍ਰਦੀਪ ਜੀ।
Thank you, ਧੰਨਵਾਦ।